ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਜਿਨ੍ਹਾਂ ਦੀ ਚਰਨ ਸ਼ਰਨ ਵਿੱਚ ਖਾਲਸਾ ਜੀ ਸਭੇ ਪਦਾਰਥ ਹਨ। ਸੰਸਾਰ ਦੀ ਸਾਰੀ ਸ਼ਕਤੀ ਜਿਹੜੀ ਹੈ ਉਹ ਮਹਾਰਾਜ ਜੀਆਂ ਨੂੰ ਨਿਭਦੀ ਹੈ। ਜਿੱਥੇ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਵੇ, ਜਿੱਥੇ ਸਤਿਗੁਰੂ ਮਹਾਰਾਜ ਸਜੇ ਹੋਣ ਖਾਲਸਾ ਜੀ, ਉਥੇ ਸਭ ਤੋਂ ਵੱਡੀ ਜਿਹੜੀ ਅਕਾਲ ਪੁਰਖ ਮਹਾਰਾਜ ਜੀਆਂ ਤੋਂ ਬਾਅਦ ਵਿੱਚ ਦੀ ਸ਼ਕਤੀ ਹੈ ਸ਼ਹੀਦ ਸਿੰਘ, ਉਹ ਜ਼ਰੂਰ ਹਾਜ਼ਰ ਹੁੰਦੇ। ਸੰਸਾਰ ਦੀਆਂ ਸਾਰੀਆਂ ਸ਼ਕਤੀਆਂ ਉੱਥੇ ਹਾਜ਼ਰ ਹੁੰਦੀਆਂ ਜਿੱਥੇ ਮਹਾਰਾਜ ਜੀ ਸੱਚੇ ਪਾਤਸ਼ਾਹ ਪ੍ਰਕਾਸ਼ ਹੋਣ। ਪਰ ਸਾਨੂੰ ਇੰਨਾ ਭਰੋਸਾ ਕਿੱਥੋਂ ਆਵੇ? ਸਾਡਾ ਚਿੱਤ ਤੇ ਖਾਲਸਾ ਜੀ 24 ਘੰਟੇ ਮਾਇਆ ਵਿੱਚ ਹੈ। ਜੇ ਚਿੱਤ ਵਾਹਿਗੁਰੂ ਵੱਲ ਹੋਵੇ, ਚਿੱਤ ਗੁਰੂ ਵੱਲ ਹੋਵੇ, ਫਿਰ ਇਹ ਚੀਜ਼ਾਂ ਦਾ ਪਤਾ ਲੱਗੇ ਨਾ। ਸਾਰੀ ਦਿਹਾੜੀ ਤੇ ਅਸੀਂ ਮਾਇਆ ਪਿੱਛੇ ਲੱਗੇ ਹਾਂ। ਸਾਰੀ ਦਿਹਾੜੀ ਤੇ ਖਾਲਸਾ ਜੀ ਠੱਗੀਆਂ ਠੋਰੀਆਂ ਦਾ ਸਾਡੇ ਵਿੱਚ ਖਿਆਲ ਰਹਿੰਦਾ ਹੈ ਤੇ ਦੁੱਖਾਂ ਕਲੇਸ਼ਾਂ ਕਰਕੇ ਜਿਹੜੀ ਆਪਣੀ ਜ਼ਿੰਦਗੀ ਬਰਬਾਦ ਕੀਤੀ ਹੋਈ ਹੈ, ਸਾਰੀ ਦਿਹਾੜੀ ਤੇ ਖਾਲਸਾ ਜੀ ਹਾਏ ਹਾਏ ਮੁਖੋਂ ਨਿਕਲਦੀ ਹੈ, ਵਾਹਿਗੁਰੂ ਜੀ ਦਾ ਕਿਤੇ ਨਾਮ ਨਹੀਂ। ਫਿਰ ਸਾਨੂੰ ਕਿੱਥੋਂ ਸੋਝੀ ਆਵੇਗੀ ਕਿ ਮਹਾਰਾਜ ਜੀ ਕੀ ਹਨ, ਸਤਿਗੁਰੂ ਜੀਆਂ ਦਾ ਦਰਬਾਰ ਕੀ ਹੈ, ਸਤਿਗੁਰ ਦੀ ਹਜ਼ੂਰੀ ਵਿੱਚੋਂ ਕੀ ਕੁਝ ਪ੍ਰਾਪਤ ਹੋ ਸਕਦਾ। ਮਹਾਰਾਜ ਦੇ ਘਰ ਸਾਰਾ ਕੁਝ ਹੈ। ਖਾਲਸਾ ਜੀ, ਸੰਸਾਰ ਦੀਆਂ ਵੱਡੀਆਂ ਸ਼ਕਤੀਆਂ ਜਿਨ੍ਹਾਂ ਨੂੰ ਪਹਿਲਾਂ ਸੰਸਾਰ ਮੰਨਦਾ ਸੀ, ਵਿਸ਼ਨੂੰ ਭਗਵਾਨ ਵਰਗੇ, ਸ਼ਿਵਜੀ ਭਗਵਾਨ ਵਰਗੇ, ਖਾਲਸਾ ਜੀ ਬ੍ਰਹਮਾ ਜੀ ਵਰਗੇ, ਹੋਰ 9 ਲੱਖ ਦੇਵੀ, 33 ਕਰੋੜ ਦੇਵਤਾ, 84 ਸਿੱਧ, ਐਵੇਂ ਕਰਕੇ ਖਾਲਸਾ ਜੀ ਬਹੁਤ ਬੇਅੰਤ ਸ਼ਕਤੀਆਂ ਪਰਮੇਸ਼ਰ ਅਕਾਲ ਪੁਰਖ ਨੇ ਪੈਦਾ ਕੀਤੀਆਂ। ਪਰ ਅਫਸੋਸ ਦੀ ਗੱਲ ਹੈ, ਸਾਨੂੰ ਸਮਝ ਨਹੀਂ ਆਈ। ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਇਹ ਖਾਲਸਾ ਜੀ ਆਪ ਪਰਮੇਸ਼ਰ ਸੀ, ਜਿਹਦੀ ਨਾ ਕੋਈ ਜੋਤ ਹੈ, ਨਾ ਕੋਈ ਰੰਗ ਹੈ, ਨਾ ਕੋਈ ਢੰਗ ਹੈ, ਨਾ ਕੋਈ ਮਾਂ ਹੈ, ਨਾ ਕੋਈ ਪਿਓ ਹੈ, ਨਾ ਕੋਈ ਭੈਣ ਹੈ, ਨਾ ਕੋਈ ਭਾਈ ਹੈ। ਜਿਹੜਾ ਖਾਲਸਾ ਜੀ ਸਾਰਿਆਂ ਰੰਗਾਂ ਤੋਂ ਨਿਆਰਾ ਹੈ, ਨਿਰਲੇਪ ਬੈਠਾ ਹੈ। ਸੰਸਾਰ ਦੀ ਖੇਡ ਨੂੰ ਤੱਕਣ ਵਾਲੀ ਜਿਹੜੀ ਜੋਤ ਹੈ, ਉਹ ਜੋਤ ਦਾ ਰੂਪ ਅਸਲ ਰੂਪ ਬਣ ਕੇ ਧੰਨ ਗੁਰੂ ਨਾਨਕ ਸਾਹਿਬ ਧਰਤੀ ਤੇ ਆਏ। ਤੇ ਮਹਾਰਾਜ ਇੱਥੇ ਹੀ ਪ੍ਰਕਾਸ਼ ਨੇ ਖਾਲਸਾ ਜੀ, ਸਿਰਫ ਅੱਖਾਂ ਤੋਂ ਓਹਲੇ ਨੇ। ਜਿਹੜੀ ਨਜ਼ਰ ਅੱਖਾਂ ਤੋਂ ਓਹਲੇ ਹੁੰਦੀ ਚੀਜ਼, ਓਹਲੇ ਹੁੰਦੀ ਅੱਖਾਂ ਤੋਂ, ਉਹ ਨਜ਼ਰ ਨਹੀਂ ਆਉਂਦੀ। ਹੁਣ ਦੇਖੋ, ਇੱਥੇ ਵੀ ਸੰਸਾਰ ਦੇ ਲੋਕਾਂ ਦੀ ਬਿਰਤੀ ਹੈ ਖਾਲਸਾ ਜੀ, ਲੋਕ ਉਹਨੂੰ ਮੰਨਦੇ ਜਿਹੜੀ ਅੱਖਾਂ ਨਾਲ ਨਜ਼ਰ ਆਵੇ। ਹੁਣ ਹਵਾ ਤੇ ਖਾਲਸਾ ਜੀ ਨਜ਼ਰ ਹੀ ਨਹੀਂ ਆਉਂਦੀ, ਤੇ ਉਹਨੂੰ ਤੇ ਆਪਾਂ ਮੰਨਦੇ ਆ ਨਾ, ਸਵਾਸਾ ਫੇਰ ਹੀ ਸਾਡਾ ਚੱਲ ਰਿਹਾ। ਗੁੱਸਾ ਸਾਡਾ ਹੈ, ਨਜ਼ਰ ਨਹੀਂ ਆਉਂਦਾ, ਪਰ ਖਾਲਸਾ ਜੀ ਕਿੰਨੇ ਕਿੰਨੇ ਵੱਡੇ ਪਾਪ ਕਰ ਜਾਂਦਾ, ਫਿਰ ਕਿੰਨੀਆਂ ਕਿੰਨੀਆਂ ਵੱਡੀਆਂ ਸਜ਼ਾਵਾਂ ਭੁਗਤਦੇ ਹਾਂ। ਕ੍ਰੋਧ ਹੈ, ਫਿਰ ਕਾਮ ਹੈ ਖਾਲਸਾ ਜੀ, ਕਾਮ ਕਿਸੇ ਨੂੰ ਨਜ਼ਰ ਆਉਂਦਾ, ਪਰ ਸਰੀਰ ਵਿੱਚ ਵਰਤਦਾ ਰਹਿੰਦਾ।
ਇਸੇ ਪ੍ਰਕਾਰ ਜਿਹੜਾ ਲੋਭ ਹੈ ਖਾਲਸਾ ਜੀ, ਠੱਗੀਆਂ ਠੋਰੀਆਂ ਮਰਵਾ ਜਾਂਦਾ, ਜੇਲ੍ਹਾਂ ਕਰਵਾ ਦਿੰਦਾ, ਪਰ ਨਜ਼ਰ ਨਹੀਂ ਆਉਂਦਾ। ਇਸੇ ਪ੍ਰਕਾਰ ਮੋਹ ਹੈ, ਬੱਚਿਆਂ ਦੇ ਮੋਹ ਪਿੱਛੇ ਲਾ ਕੇ ਬੰਦਾ ਕਿੰਨਾ ਕੁਝ ਕਰ ਦਿੰਦਾ। ਤੇ ਫਿਰ ਖਾਲਸਾ ਜੀ ਸਾਰਾ ਕੁਝ ਤੇ ਨਜ਼ਰ ਹੀ ਆਉਂਦਾ ਹੈ, ਪਰ ਇੱਕ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਹੋਂਦ ਨਹੀਂ ਨਜ਼ਰ ਆਉਂਦੀ। ਇਹ ਬੰਦੇ ਦਾ ਵਿਤਕਰਾ ਹੈ। ਬਾਕੀ ਚੀਜ਼ਾਂ ਨੂੰ ਮੰਨ ਲੈਣਾ, ਪਰਮੇਸ਼ਰ ਨੂੰ ਮੰਨਣਾ ਹੀ ਨਾ, ਨਰਕਾਂ ਨੂੰ ਮੰਨਣਾ ਹੀ ਨਾ, ਸਵਰਗਾਂ ਨੂੰ ਮੰਨਣਾ ਹੀ ਨਾ। ਇਹ ਤੇ ਆਪਣੀਆਂ ਚੀਜ਼ਾਂ ਬਣਾਈਆਂ ਹੋਈਆਂ। ਬੰਦੇ ਦਾ ਮਨ ਜਿੱਧਰ ਨੂੰ ਤੁਰਦਾ, ਉਹ ਜਿਹੜੀ ਚੀਜ਼ ਚਿੱਤ ਕਰਦਾ ਉਹਨੂੰ ਮੰਨ ਲੈਂਦਾ, ਜਿਹੜਾ ਨਹੀਂ ਚਿੱਤ ਕਰਦਾ ਉਹਨੂੰ ਨਹੀਂ ਮੰਨਦਾ। ਪਰ ਖਾਲਸਾ ਜੀ, ਇਹ ਸੰਸਾਰ ਹੈ, ਇੱਥੇ ਨੇਕੀ ਕਮਾਈਏ, ਨੇਕੀ ਕਮਾਉਣ ਵਾਸਤੇ ਆਏ ਹਾਂ, ਮਹਾਰਾਜ ਜੀਆਂ ਦੀ ਸੇਵਾ ਕਰਨ ਵਾਸਤੇ ਆਏ ਹਾਂ, ਮਹਾਰਾਜ ਜੀਆਂ ਦੇ ਦਿੱਤੇ ਹੋਏ ਉਪਦੇਸ਼ਾਂ ਉੱਤੇ ਚੱਲਣ ਵਾਸਤੇ ਆਏ ਹਾਂ, ਜੀਵਨ ਸਫਲਾ ਕਰਨ ਵਾਸਤੇ ਆਏ ਹਾਂ। ਮਾਇਆ ਪਿੱਛੇ ਲੱਗਾ ਹੋਇਆ ਮਨੁੱਖ ਕਦੇ ਸੁਖੀ ਨਹੀਂ ਹੁੰਦਾ। ਤੁਸੀਂ ਝਾਤ ਮਾਰ ਕੇ ਵੇਖੋ ਆਪਣੇ ਪਰਿਵਾਰਾਂ ਦੇ ਵਿੱਚ ਖਾਲਸਾ ਜੀ, ਹਰ ਇੱਕ ਦਾ ਮੂੰਹ ਟੇਢਾ ਹੈ। ਕੋਈ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ, ਕਿਸੇ ਨੂੰ ਕੁਆ ਕੇ ਰਾਜੀ ਨਹੀਂ, ਪਰ ਜਦੋਂ ਤੁਹਾਡੀ ਜੇਬ ਵਿੱਚ ਪੈਸੇ ਹੋਣਗੇ ਉਦੋਂ ਸਾਰੇ ਕਵਾਉਣਗੇ। ਇਸੇ ਪ੍ਰਕਾਰ ਖਾਲਸਾ ਜੀ, ਸੋਭਾ ਜਿਹੜੀ ਸੰਸਾਰ ਵਿੱਚ ਨਾ ਦੋ ਜਣਿਆਂ ਦੀ ਹੁੰਦੀ ਹੈ। ਇੱਕ ਹੁੰਦੀ ਹੈ ਜਿਹੜਾ ਬਹੁਤ ਨਾਮ ਜਪਦਾ, ਉਹਦੀ ਜਿਹੜੀ ਸੋਭਾ ਹੁੰਦੀ ਹੈ ਉਹ ਸਦੀਵੀ ਹੁੰਦੀ ਹੈ ਤੇ ਸੱਚੀ ਹੁੰਦੀ ਹੈ। ਇੱਕ ਉਹਦੀ ਸੋਭਾ ਹੁੰਦੀ ਜਿਹਦੇ ਕੋਲ ਬਹੁਤ ਮਾਇਆ ਹੁੰਦੀ। ਪਰ ਖਾਲਸਾ ਜੀ, ਜਿਹਦੇ ਕੋਲ ਬਹੁਤ ਮਾਇਆ ਹੁੰਦੀ ਉਹਦੀ ਸੋਭਾ ਉਹਦੇ ਮੁਖ ਤੇ ਹੁੰਦੀ ਹੈ, ਕਦੇ ਪਿੱਠ ਤੇ ਕੋਈ ਸੋਭਾ ਨਹੀਂ ਕਰਦਾ। ਉਹ ਤੋਂ ਡਰਦੇ ਹੀ ਉਹਦੀ ਸੋਭਾ ਕਰੀ ਜਾਂਦੇ ਆ। ਪਰ ਮਾਇਆ ਵਾਲੇ ਦੀ ਜਿਹੜੀ ਸੋਭਾ ਹੈ ਉਹ ਸੰਸਾਰ ਵਿੱਚ ਰਹਿ ਜਾਂਦੀ ਹੈ, ਪਰ ਖਾਲਸਾ ਜੀ ਜਿਹੜੀ ਨਾਮ ਦੀ ਕਮਾਈ ਵਾਲੇ ਦੀ ਸੋਭਾ ਹੈ ਉਹ ਸੰਸਾਰ ਤੋਂ ਬਾਹਰ ਵੀ ਕੰਮ ਆਉਂਦੀ ਹੈ। ਫਿਰ ਉਹਦੇ ਪਰਥਾਏ ਮਹਾਰਾਜ ਕਹਿੰਦੇ, ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਊ। ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਕੋਈ ਓਏ ਓਏ ਨਹੀਂ ਕਹਿੰਦਾ। ਜਦੋਂ ਉਹ ਇੱਥੋਂ ਕੂਚ ਕਰਦੇ ਦਰਗਾਹ 'ਚ ਪਹੁੰਚਦੇ, ਸਾਰੇ ਉਹਦਾ ਆਦਰ ਕਰਕੇ ਉਹਨੂੰ ਬਿਠਾਉਂਦੇ ਨੇ। ਸੋ ਏਡੀ ਏਡੀ ਮਹਿਮਾ ਹੈ ਨਾਮ ਜਪਣ ਵਾਲੇ ਦੀ, ਕਮਾਈ ਕਰਨ ਵਾਲੇ ਦੀ, ਸੇਵਾ ਕਰਨ ਵਾਲੇ ਦੀ। ਆਪਾਂ ਅੱਜ ਦੋ ਖਾਲਸਾ ਜੀ ਬੇਨਤੀਆਂ ਕਰਨੀਆਂ। ਮਹਾਰਾਜ ਜੀ ਬਾਣੀ ਵਿੱਚ ਵੀ ਬਚਨ ਕਰਦੇ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਹ ਲੁਡਾਈਐ। ਵੀ ਸੰਸਾਰ ਵਿੱਚ ਰਹਿ ਕੇ ਵਾਹਿਗੁਰੂ ਦੀ ਸੇਵਾ ਕਰੀਏ, ਵਾਹਿਗੁਰੂ ਜੀ ਵੱਲੋਂ ਸਾਜੀ ਹੋਈ ਸ੍ਰਿਸ਼ਟੀ ਦੀ ਸੇਵਾ ਕਰੀਏ, ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਸੰਸਾਰ ਵਿੱਚੋਂ ਜਦੋਂ ਜਾਣਗੇ, ਦਰਗਾਹ ਵਿੱਚ ਉਹਨਾਂ ਨੂੰ ਬੈਠਣ ਵਾਸਤੇ ਜਗ੍ਹਾ ਮਿਲੇਗੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੇਫਿਕਰ ਹੋ ਜਾਈਦਾ ਜਦੋਂ ਜਿਹੜਾ ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਮਹਾਰਾਜ ਦੀ ਬਣਾਈ ਹੋਈ ਸ੍ਰਿਸ਼ਟੀ ਦਾ ਭਲਾ ਕਰਦਾ ਹੈ, ਉਹ ਫਿਰ ਖਾਲਸਾ ਜੀ ਆਪਣੇ ਆਪ ਉਹਦੇ ਅੰਦਰ ਬੇਫਿਕਰੀ ਆਉਣ ਲੱਗ ਪੈਂਦੀ ਹੈ ਤੇ ਚੜ੍ਹਦੀ ਕਲਾ ਵਰਤਣ ਲੱਗ ਪੈਂਦੀ ਹੈ। ਧੰਨ ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰੂ ਜੀਆਂ ਨੇ ਖਾਲਸਾ ਜੀ ਸੰਸਾਰ ਦੇ ਭਲੇ ਵਾਸਤੇ ਦਵਾਖਾਨਾ ਖੋਲ੍ਹਿਆ ਕੀਰਤਪੁਰ ਸਾਹਿਬ ਦੀ ਧਰਤੀ ਤੇ। ਤੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਉਹ ਦਵਾਖਾਨਾ ਅੱਜ ਵੀ ਹੈ ਕਾਮਯਾਬ। ਅੱਜ ਵੀ ਖਾਲਸਾ ਜੀ ਦੋ ਤਿੰਨ ਜਗ੍ਹਾ ਤੋਂ ਉੱਥੋਂ ਸਿੱਖ ਕੇ ਲੋਕਾਂ ਨੇ ਉਹ ਪੁਰਾਣੀਆਂ ਚੀਜ਼ਾਂ, ਜੜੀਆਂ ਬੂਟੀਆਂ ਜਿਹੜੀਆਂ ਉਹ ਪ੍ਰਚਲਿਤ ਹੋਈਆਂ, ਅੱਜ ਵੀ ਉਹ ਕਾਰਗਰ ਹੈ। ਮਹਾਰਾਜ ਨੇ ਸੰਸਾਰ ਦੇ ਭਲੇ ਵਾਸਤੇ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਸੰਸਾਰ ਦੀ ਭਲਾਈ ਵਾਸਤੇ, ਸੇਵਾ ਵਾਸਤੇ ਸੰਸਾਰ ਦੀ ਆਪਣੇ ਉੱਤੇ ਚੇਚਕ ਦੀ ਸਾਰੀ ਬਿਮਾਰੀ ਲੈ ਲਈ ਤੇ ਸਾਰੀ ਦਿੱਲੀ ਨੂੰ ਬਚਾਇਆ। ਸੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਹੈ, ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ ਖਾਲਸਾ ਜੀ, ਪਰ ਹਿੰਦੂ ਧਰਮ ਦੀ ਰੱਖਿਆ ਕੀਤੀ। ਕਲਗੀਧਰ ਸਵਾਮੀ ਮਹਾਰਾਜ ਨੇ ਆਪਣੇ ਚਾਰੇ ਸਾਹਿਬਜ਼ਾਦੇ ਵਾਰ ਦਿੱਤੇ, ਪਰਿਵਾਰ ਵਾਰ ਦਿੱਤਾ, ਜਾਨਾਂ ਤੋਂ ਪਿਆਰੇ ਸਿੰਘ ਵਾਰ ਦਿੱਤੇ, ਇਹ ਸੰਸਾਰ ਦੀ ਭਲਾਈ ਵਾਸਤੇ, ਭਲੇ ਵਾਸਤੇ। ਆਪਾਂ ਖਾਲਸਾ ਜੀ ਹੋਰ ਤੇ ਕੁਝ ਕਰ ਨਹੀਂ ਸਕਦੇ। ਆਪਾਂ ਮਨ ਕਰਕੇ ਸੰਸਾਰ ਦਾ ਭਲਾ ਮੰਗ ਲਈਏ, ਆਪਾਂ ਤਨ ਕਰਕੇ ਕਿਸੇ ਦੀ ਸੇਵਾ ਕਰ ਦਈਏ, ਕਿਸੇ ਦੀ ਬਾਂਹ ਫੜ ਲਈਏ, ਤੇ ਅਸੀਂ ਧਨ ਕਰਕੇ ਕਿਸੇ ਦੀ ਸੇਵਾ ਕਰ ਲਈਏ। ਇਹ ਬੇਨਤੀਆਂ ਨੇ। ਜਿਵੇਂ ਖਾਲਸਾ ਜੀ ਹੁਣ ਦਾਸ ਨੇ, ਜਿਵੇਂ ਅੱਜ ਵੀ, ਅੱਜ ਕੁਛ 5 ਮਿੰਟ ਪਹਿਲਾਂ ਕਿਸੇ ਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪਾਈ ਸੀ, ਇੱਕ ਬਜ਼ੁਰਗ ਦੀ, ਨਿਹੰਗ ਸਿੰਘ ਸੀ ਤੇ ਸੰਗਰੂਰ ਤੋਂ। ਉਹਨਾਂ ਨੇ ਜਿਹੜੀ ਕਹੀ ਸੀ ਵੀ ਉਹਨਾਂ ਦਾ ਬੱਚਾ ਇੱਕ ਤੇ ਪਿਛਲੇ 24-25 ਸਾਲਾਂ ਤੋਂ ਹੈਂਡੀਕੈਪ ਹੈ ਤੇ ਜਿਹੜਾ ਦੂਸਰਾ ਪੁੱਤਰ ਸੀ ਉਹਦਾ ਐਕਸੀਡੈਂਟ ਹੋ ਗਿਆ ਤੇ ਦੋਵੇਂ ਲੱਤਾਂ ਟੁੱਟ ਗਈਆਂ। ਤੇ ਦਾਸ ਨੇ ਉਹਨਾਂ ਨੂੰ ਹੁਣੇ ਹੀ ਕੁਛ 15-20 ਮਿੰਟ ਪਹਿਲਾਂ ਦੀ ਗੱਲ ਆ, ਮੈਂ ਫੋਨ ਕੀਤਾ ਨੰਬਰ ਉੱਥੋਂ ਚੱਕ ਕੇ ਤੇ ਮੈਂ ਗੱਲ ਕੀਤੀ ਤੇ ਉਹ ਜਿਨ੍ਹਾਂ ਨੇ ਉਹਨਾਂ ਦੀ ਵੀਡੀਓ ਪਾਈ ਉਹਨਾਂ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਅਸੀਂ ਜ਼ਰੂਰ ਵੀਡੀਓ ਬਣਾ ਕੇ ਪਾਈ ਹੈ, ਅਕਾਊਂਟ ਇਹਨਾਂ ਦਾ ਦਿੱਤਾ। ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਤੁਸੀਂ ਇਹਨਾਂ ਦਾ ਅਕਾਊਂਟ ਚੈੱਕ ਕਰਕੇ ਦੱਸਣਾ ਮੈਨੂੰ ਵੀ ਜੇ ਸੰਗਤ ਨੇ ਕੋਈ ਸੇਵਾ ਭੇਜੀ ਹੈ, ਜਿਹੜੀ ਤੁਸੀਂ ਵੀਡੀਓ ਪਾਈ, ਜੇ ਤਾਂ ਸੇਵਾ ਆਈ ਹੈ ਤੇ ਫਿਰ ਠੀਕ ਹੈ, ਜੇ ਨਹੀਂ ਸੇਵਾ ਆਈ ਤੇ ਜ਼ਰੂਰ ਦਾਸ ਨੂੰ ਮੈਂ ਨੰਬਰ ਆਪਣਾ ਦੇ ਦਿੱਤਾ ਵੀ ਅਸੀਂ ਜ਼ਰੂਰ ਮਦਦ ਕਰਾਂਗੇ। ਤੇ ਖਾਲਸਾ ਜੀ, ਮੈਂ ਚਾਹੁੰਦਾ ਹਾਂ ਵੀ ਆਪਣੇ ਜਿਹੜੇ ਗੁਰਸਿੱਖ ਵੀਰ ਨੇ ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਵਾਸਤੇ ਆਪਾਂ ਖੜੀਏ, ਉਹਨਾਂ ਦੀ ਮਦਦ ਕਰੀਏ। ਜਿਵੇਂ ਕਈ ਬੱਚੇ ਖਾਲਸਾ ਜੀ ਰੋਡਾਂ ਦੇ ਉੱਤੇ ਜਰਾਬਾਂ ਵੇਚਦੇ ਫਿਰਦੇ ਨੇ, ਕਿਤਾਬਾਂ ਵੇਚਦੇ ਫਿਰਦੇ ਨੇ, ਤੇ ਮੈਂ ਚਾਹੁੰਦਾ ਹਾਂ ਉਹਨਾਂ ਦੇ ਪਰਿਵਾਰਾਂ ਨੂੰ ਮਿਲ ਕੇ, ਜਿਹੜੇ ਖਾਸ ਕਰਕੇ ਕੇਸਾਧਾਰੀ ਨੇ, ਅੰਮ੍ਰਿਤਧਾਰੀ ਨੇ, ਕੇਸਾਧਾਰੀ ਨੇ, ਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲ ਕੇ ਤੇ ਉਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਉਹਨਾਂ ਦੀ ਫੀਸ ਜਿਹੜੀ ਆਪ ਸਕੂਲ 'ਚ ਦਿੱਤੀ ਜਾਵੇ। ਉਹਨਾਂ ਬੱਚਿਆਂ ਨੂੰ ਘੱਟੋ ਘੱਟ ਪਲੱਸ 2 ਤੱਕ ਕਰਾਈ ਜਾਵੇ ਵੀ ਉਹ ਆਪਣੇ ਪੈਰਾਂ ਤੇ ਖੜ ਜਾਣ, ਕੋਈ ਚੰਗਾ ਕੰਮ ਕਰ ਸਕਣ। ਇਹ ਕੋਸ਼ਿਸ਼ ਹੈ ਦਾਸ ਦੀ, ਪਰ ਇਹ ਹੋਣਾ ਗੁਰੂ ਨਾਨਕ ਸਾਹਿਬ ਜੀਆਂ ਦੀ ਕਿਰਪਾ ਨਾਲ ਹੈ, ਇਹ ਆਪ ਸੰਗਤਾਂ ਦੇ ਸਹਿਯੋਗ ਨਾਲ ਹੈ। ਸੋ ਖਾਲਸਾ ਜੀ, ਸੇਵਾ ਜਦੋਂ ਆਪਾਂ ਕਰਨ ਜਾਂਦੇ, ਮੈਂ ਕਦੇ ਕਿਸੇ ਨੂੰ ਕੋਈ ਚੀਜ਼ ਸੁਣਾਉਂਦਾ ਨਹੀਂ। ਜਿਵੇਂ ਕਿਸੇ ਦੀ ਇੱਛਾ, ਜੇ ਕੋਈ ਪਾਉਂਦਾ ਠੀਕ ਹੈ। ਜਿਵੇਂ ਕਈ ਵੀਰ ਮੈਨੂੰ ਕਹਿੰਦੇ, ਤੁਸੀਂ ਪਹਿਲਾਂ ਨਾ ਕਦੇ ਨਹੀਂ ਕਿਸੇ ਕੋਲੋਂ ਇਹ ਪੁਕਾਰ ਕੀਤੀ ਮਾਇਆ ਦੀ, ਤੇ ਹੁਣ ਤੁਸੀਂ ਦਸਵੰਧ ਦੀ ਸੇਵਾ ਕਹਿੰਦੇ ਹੋ ਕਿ ਭੇਜੋ। ਤੇ ਖਾਲਸਾ ਜੀ, ਮਹਾਰਾਜ ਦੀ ਕਿਰਪਾ ਨਾਲ ਥੋੜਾ ਚਿਰ ਹੋਰ ਹੈ, ਜਿਹੜਾ ਆਪਾਂ ਘਰ ਆਰੰਭਿਆ ਸੀ ਉਹ ਬਹੁਤ ਸੋਹਣਾ ਬਣ ਗਿਆ। ਉਹਦੀ ਵੀਡੀਓ ਬਣਾ ਕੇ ਸਾਰੀ ਜ਼ਰੂਰ ਮੈਂ YouTube ਤੇ ਪਾਵਾਂਗਾ, ਇੰਸਟਾਗ੍ਰਾਮ ਤੇ ਪਾਵਾਂਗਾ, ਜ਼ਰੂਰ ਦੇਖਿਓ ਤੇ ਆਪ ਅੰਦਾਜ਼ਾ ਲਾਇਓ ਤੇ ਕਿੰਨੀ ਕੁ ਮਾਇਆ ਲੱਗੀ ਹੋਵੇਗੀ। ਤੇ ਹੋਰ ਜਿਹੜੀ ਖਾਲਸਾ ਜੀ ਆਪਾਂ ਘਰਾਂ ਪਰਿਵਾਰਾਂ ਨੂੰ ਰਾਸ਼ਨ ਦਿੰਦੇ ਆ ਉਹ, ਤੇ ਕਈਆਂ ਦਾ ਖਾਲਸਾ ਜੀ ਗੁਪਤ ਰੱਖਣਾ ਹੁੰਦਾ ਹੈ, ਉਹਨਾਂ ਦੀਆਂ ਉਹ ਬੀਬੀਆਂ ਭੈਣਾਂ ਕਹਿੰਦੀਆਂ ਵੀ ਸਾਡਾ ਥੋੜਾ ਜਿਹਾ ਗੁਪਤ ਰੱਖਿਓ ਭਾਈ, ਵੀ ਅਸੀਂ ਸੰਸਾਰ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ। ਤੇ ਕਈ ਖਾਲਸਾ ਜੀ ਇਹੋ ਜਿਹੇ ਬੱਚੇ ਜਿਨ੍ਹਾਂ ਦੀ ਸਾਲ-ਸਾਲ ਦੀ ਫੀਸ ਦਾਸ ਨੇ ਪਹਿਲਾਂ ਤਾਰੀ ਹੈ, ਇੱਕ ਇੱਕ ਸਾਲ ਵਾਸਤੇ ਉਹਨਾਂ ਨੂੰ ਸਕੂਲੋਂ ਨਹੀਂ ਕੱਢਿਆ ਜਾਵੇਗਾ। ਇਸ ਕਰਕੇ ਭਾਈ ਉੱਥੇ ਸੇਵਾ ਜਿਹੜੀ ਹੈ ਉਹ ਉਹਨਾਂ ਦੇ ਕਰਕੇ ਹੀ ਚੱਲ ਰਹੀ ਹੈ, ਮਹਾਰਾਜ ਕਰਵਾ ਰਹੇ ਆ ਸਤਿਗੁਰੂ ਦੀ ਕਿਰਪਾ ਨਾਲ, ਤੇ ਆਪ ਹੀ ਮਿਹਰਾਂ ਮਹਾਰਾਜ ਵਰਤਾ ਰਹੇ ਆ ਤੇ ਆਪਾਂ ਕਰ ਰਹੇ ਆ। ਜੇ ਤੁਸੀਂ ਸੇਵਾ ਭੇਜੋਗੇ ਫੇਰ ਹੀ ਕਾਰਜ ਹੋਵੇਗਾ। ਤੇ ਜਦੋਂ ਵੀ ਖਾਲਸਾ ਜੀ ਕੋਈ ਸੇਵਾ ਭੇਜਦਾ ਤੇ ਦਾਸ ਉਹਦੀ ਸਪੈਸ਼ਲ ਜਾ ਕੇ ਆਪ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਾਉਂਦਾ ਕਿ ਮਹਾਰਾਜ ਜੀ ਉਹਨਾਂ ਨੂੰ ਕੰਮ ਕਾਜ ਚੜ੍ਹਦੀ ਕਲਾ ਵਾਲਾ ਬਖਸ਼ੋ, ਮਹਾਰਾਜ ਉਹਨਾਂ ਦੇ ਕੰਮਾਂ ਕਾਜਾਂ ਵਿੱਚ ਤਰੱਕੀਆਂ ਬਖਸ਼ੋ ਤੇ ਤਾਂ ਜੋ ਮਹਾਰਾਜ ਹੋਰ ਸੇਵਾ ਭੇਜਣ ਤੇ ਆਪ ਜੀ ਦੀ ਮਹਾਰਾਜ ਸੱਚੇ ਪਾਤਸ਼ਾਹ ਜਿਹੜੀ ਬਣਾਈ ਹੋਈ ਸ੍ਰਿਸ਼ਟੀ ਹੈ, ਇਹਦੇ ਵਿੱਚ ਕਿਸੇ ਨਾ ਕਿਸੇ ਦੀ ਜਿਹੜੀ ਬਾਂਹ ਫੜ ਸਕੀਏ, ਯੋਗਦਾਨ ਪਾ ਸਕੀਏ। ਮਹਾਰਾਜ ਕਿਰਪਾ ਕਰਿਓ। ਤੇ ਸਤਿਗੁਰ ਦੀ ਕਿਰਪਾ ਵਰਤ ਵੀ ਰਹੀ ਖਾਲਸਾ ਜੀ, ਇਸੇ ਪ੍ਰਕਾਰ ਕਾਰਜ ਹੋ ਰਹੇ। ਤੇ ਇੱਕ ਬੇਨਤੀ ਜਿਹੜੀ ਜ਼ਰੂਰੀ ਆ, ਉਹ ਮੈਂ ਇੱਕ ਹੋਰ ਕਰਨੀ। ਮੈਨੂੰ ਕਿਸੇ ਵੀਰ ਨੇ ਨਾ WhatsApp ਦੇ ਉੱਤੇ ਇੱਕ ਵੀਡੀਓ ਭੇਜੀ, ਇੱਕ ਮਾਤਾ ਜੀ ਨੇ, ਮੈਂ ਉਹਨਾਂ ਦਾ ਚੈਨਲ ਵੀ ਬੋਲ ਦਿੰਨਾ ਸਿੱਧਾ ਹੀ ਨਾਂ ਲੈ ਕੇ, ਤੇ ਐਵੇਂ ਜਾ ਕੇ ਉੱਥੇ ਦੇਖਣ ਦੀ ਲੋੜ ਨਹੀਂ, ਹੁਣ ਮੈਂ ਬੋਲ ਤਾਂ ਦਿੰਨਾ ਤੇ ਇੱਕ ਸੋਚਦਾ ਕਿ ਰਹਿਣ ਦੇਵਾਂ ਬੋਲਣ ਨੂੰ, ਕੀ ਲੋੜ ਹੈ। ਚਲੋ ਨਹੀਂ ਬੋਲਦੇ ਤੇ ਆਪਾਂ ਸਿੱਧੇ ਦੱਸ ਦਿੰਦੇ। ਉਹ ਬੀਬੀ ਕੀ ਕਹਿੰਦੀ ਹੈ ਜੀ, ਜੇ ਕਿਸੇ ਦੇ ਤੁਹਾਡੇ ਬੱਚੇ ਬਾਹਰ ਰਹਿੰਦੇ ਆ, ਕੈਨੇਡਾ ਅਮਰੀਕਾ ਰਹਿੰਦੇ ਆ, ਉਹਨਾਂ ਨੂੰ PR ਨਹੀਂ ਮਿਲ ਰਹੀ, ਤੇ ਤੁਸੀਂ ਕੀ ਕਰਨਾ, ਤੁਸੀਂ 100 ਗ੍ਰਾਮ ਗੁੜ ਲੈਣਾ, 100 ਗ੍ਰਾਮ ਇਲਾਚੀ ਲੈਣੀ ਤੇ 100 ਗ੍ਰਾਮ ਮਿਸ਼ਰੀ ਲੈਣੀ ਧਾਗੇ ਵਾਲੀ, ਇਹਦਾ ਪਾਊਡਰ ਬਣਾ ਲੈਣਾ ਤੇ ਸਵੇਰੇ ਸ਼ਾਮ ਇਹਨੂੰ ਖਾਣਾ ਤੇ ਉਹਦੇ ਨਾਲ ਤੁਹਾਡਾ ਕਾਰਜ ਹੋ ਜਾਵੇਗਾ। ਹੱਦ ਹੋ ਗਈ ਹੈ ਹਾਸੋਹੀਣੀਆਂ ਗੱਲਾਂ ਇਹੋ ਜਿਹੀਆਂ ਮਾਈਆਂ ਨੂੰ। ਉਹ ਹੈ ਵੀ ਮਾਤਾ ਮੇਰੇ ਹਿਸਾਬ ਨਾਲ ਕਾਫੀ ਉਮਰ ਦੇ ਨੇ, ਤੇ ਮੈਂ ਉਹਨਾਂ ਨੂੰ ਇੱਕ ਸਲਾਹ ਦੇਣੀ ਚਾਹੁੰਦਾ ਵੀ ਤੁਹਾਡਾ ਹੁਣ ਸਮਾਂ ਹੈ ਵਾਹਿਗੁਰੂ ਦਾ ਸਿਮਰਨ ਕਰਨ ਦਾ, ਇਹੋ ਜਿਹੀਆਂ ਹੁਜਤਾਂ ਤੇ ਇਹੋ ਜਿਹੀਆਂ ਹੜੀਚਾਂ ਮਾਰਨ ਦਾ ਸਮਾਂ ਨਹੀਂ। ਜੇ ਗੁੜ ਨਾਲ, ਮਿਸ਼ਰੀ ਨਾਲ ਤੇ ਇਲਾਚੀ ਨਾਲ ਕੰਮ ਹੁੰਦੇ ਆ ਖਾਣ ਨਾਲ, ਉਹ ਵੀ ਖਾਲਸਾ ਜੀ ਆਪਣੇ ਖਾਣ ਨਾਲ। ਚਲੋ ਇਹ ਤਾਂ ਆਪਾਂ ਮੰਨਿਆ ਵੀ ਗੁੜ ਕੋਈ ਤੁਸੀਂ ਗੁਰੂ ਘਰ ਦੇ ਦਿਓ, ਲੰਗਰ 'ਚ ਦੇ ਦਿਓ ਤੇ ਉਹਨਾਂ ਕੋਈ ਬਰਕਤ ਪੈ ਜਾਊਗੀ। ਇਲਾਚੀਆਂ ਕੋਈ ਗੁਰੂ ਘਰ ਦੇ ਦਿਓ, ਰਗੜੇ 'ਚ ਪਾ ਲੈਣਗੇ, ਕੋਈ ਮਿਸ਼ਰੀ ਗੁਰੂ ਘਰ ਦੇ ਦਿਓ ਤੇ ਕੋਈ ਸਫਲਾ ਹੋ ਜੂ ਕੰਮ। ਉਹ ਮਾਤਾ ਕਹਿੰਦੀ ਆ ਵੀ ਜਿਹੜੀ ਮਿਸ਼ਰੀ ਤੇ ਗੁੜ ਤੇ ਇਲਾਚੀ ਆ, ਉਹ ਤੁਸੀਂ ਆਪ ਖਾਣੀ ਹੈ ਤੇ ਤੁਹਾਡਾ ਜਿਹੜਾ ਵੇਖਿਓ ਹਾਂ 40 ਦਿਨਾਂ 'ਚ ਉੱਥੇ ਤੁਹਾਡਾ ਬੱਚਾ PR ਹੋ ਜਾਏਗਾ। ਤੇ ਇਹ ਹਾਸੋਹੀਣੀ ਗੱਲ ਨਹੀਂ, ਕੌਣ ਏਡੇ ਕੌਣ ਮੂਰਖ ਨੇ ਜਿਹੜੇ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਮੰਨਦੇ ਨੇ। ਹੁਣ ਗੁਰੂ ਘਰ ਆਪਾਂ ਰਗੜਾ ਦਿੰਨੇ ਆ ਤੇ ਖਾਲਸਾ ਜੀ ਉੱਥੇ ਸਿੰਘ ਰਗੜਾ ਲਾ ਕੇ ਤੇ ਉਹ ਜਿਹੜੀ ਰਸਤ ਬਸਤਾ ਹੈ ਉਹਨੂੰ ਮਹਾਰਾਜ ਜੀਆਂ ਦਾ ਭੋਗ ਲੱਗਦਾ ਹੈ, ਸਪੈਸ਼ਲ ਅਰਦਾਸ ਹੁੰਦੀ ਹੈ ਕਿ ਸਤਿਗੁਰੂ ਜੀ ਤੁਹਾਡੇ ਫਲਾਣੇ ਸੇਵਕ ਨੇ ਇਹ ਰਸਤ ਭੇਜੀ ਹੈ ਤੇ ਮਹਾਰਾਜ ਜੀ ਉਹਦਾ ਆਹ ਵਾਲਾ ਕਾਰਜ ਹੈ, ਤੁਸੀਂ ਨਾਲੇ ਰਸਤ ਛਕੋ, ਭੋਗ ਲਾਓ ਤੇ ਨਾਲੇ ਪਾਤਸ਼ਾਹ ਜੀ ਉਹਦਾ ਕਾਰਜ ਕਰੋ। ਇਹ ਤੇ ਹੋਈ ਅਰਦਾਸ। ਤੇ ਖਾਲਸਾ ਜੀ ਆਪਣੇ ਘਰੇ ਖਾਣ ਨਾਲ ਤੇ ਕਿੱਦਾਂ ਪੀਆਰਾਂ ਮਿਲਣ ਲੱਗ ਪਈਆਂ। ਹੁਣ ਮੈਂ ਤੇ ਇਹ ਚੀਜ਼ ਸੋਚਦਾ ਵੀ ਸਾਡੀ ਦਾਸ ਦੀ ਕਰਿਆਨੇ ਦੀ ਸ਼ਾਪ ਹੈ, ਮੇਰੇ ਫਾਦਰ ਸਾਹਿਬ ਕਰਦੇ, ਤੇ ਉੱਥੇ ਗੁੜ ਵੀ ਪਿਆ ਤੇ ਉੱਥੇ ਲਾਚੀਆਂ ਵੀ ਪਈਆਂ ਤੇ ਉੱਥੇ ਮਿਸ਼ਰੀ ਵੀ ਪਈ ਹੈ। ਤੇ ਸਾਡੀ ਦੁਕਾਨ ਤੇ ਤੇ ਕਈ ਵਾਰੀ ਖਾਲਸਾ ਜੀ ਸਾਰਾ ਦਿਨ ਗਾਹਕ ਨਹੀਂ ਆਉਂਦਾ। ਸੋਚਿਆ ਜਾਵੇ ਕਈ ਵਾਰ ਇਹੋ ਜਿਹਾ ਦਿਨ ਵੀ ਹੁੰਦਾ ਵੀ ਸਾਰਾ ਸਾਰਾ ਦਿਨ ਗਾਹਕ ਨਹੀਂ ਆਉਂਦਾ, ਤੇ ਉਹ ਖਾਣ ਨਾਲ ਕਹਿੰਦੇ PR ਮਿਲ ਜਾਂਦੀ ਹੈ। ਭਾਈ ਤੁਸੀਂ ਸ਼ਾਇਦ ਕਰਕੇ ਵੇਖੋ ਇਹੋ ਜਿਹੇ ਕੰਮ, ਵੀ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ। ਇੱਕੋ ਇੱਕ ਗੁਰੂ ਨਾਨਕ ਸਾਹਿਬ ਜੀਆਂ ਨੇ ਹੋਕਾ ਦਿੱਤਾ ਕਿ ਕਲਯੁਗ ਦੇ ਵਿੱਚ ਕਾਰਜ ਹੋਣਗੇ ਉਹਨਾਂ ਦੇ ਜਿਹੜੇ ਪੜ੍ਹਨਗੇ ਬਾਣੀ, ਤੇ ਬਾਕੀ ਖਾਲਸਾ ਜੀ ਕਰਨ ਤੇ ਕਰਾਉਣ ਵਾਲਾ ਅਕਾਲ ਪੁਰਖ ਇੱਕੋ ਹੈ। ਤੇ ਲੋਕੀ ਪਖੰਡੀਆਂ ਦੇ ਡੇਰੇ ਤੇ ਇੱਕ ਵਾਰ ਮੱਥਾ ਟੇਕ ਆਉਂਦੇ ਆ ਤੇ ਖਾਲਸਾ ਜੀ ਮਹਾਰਾਜ ਅਕਾਲ ਪੁਰਖ ਦੀ ਆਪਣੇ ਆਪ ਕਿਰਪਾ ਵਰਤ ਜਾਂਦੀ ਹੈ, ਤੇ ਉਹ ਅਕਾਲ ਪੁਰਖ ਨੂੰ ਭੁੱਲ ਕੇ ਤੇ ਪਖੰਡੀਆਂ ਨੂੰ ਪੈਸੇ ਚੜਾਉਣ ਚਲੇ ਜਾਂਦੇ ਆ ਵੀ ਬਾਬਾ ਜੀ ਮੈਂ ਤੁਹਾਡੇ ਦਰ ਤੇ ਪਹਿਲੀ ਵਾਰ ਆਈ ਸਾਂ ਤੇ ਮੇਰਾ ਕੰਮ ਹੋ ਗਿਆ।
ਹੁਣ ਬਾਬਾ ਦੀਪ ਸਿੰਘ, ਹੁਣ ਕਈਆਂ ਨੇ ਕਹਿਣਾ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਵੀ ਤੇ ਕਈ ਜਾਂਦੇ ਹੀ ਨੇ, ਪਰ ਖਾਲਸਾ ਜੀ ਉੱਥੇ ਬਾਣੀ ਚੱਲਦੀ ਹੈ, ਉੱਥੇ ਨਾਮ ਦਾ ਹੋਕਾ ਦਿੱਤਾ ਜਾਂਦਾ ਹੈ, ਉੱਥੇ ਬਾਣੀ ਪੜ੍ਹਨ ਨੂੰ ਆਖਿਆ ਜਾਂਦਾ ਹੈ। ਉੱਥੇ ਇਹ ਨਹੀਂ ਕਿਹਾ ਜਾਂਦਾ ਕਿ ਭਾਈ ਇੱਥੇ ਆਹ ਕਰ ਲਓ, ਇੱਥੇ ਮੌਲੀਆਂ ਬੰਨ੍ਹ ਜਾਓ ਤੇ ਇੱਥੇ ਚਾਦਰਾਂ ਚੜ੍ਹਾ ਦਿਓ। ਉੱਥੇ ਇਹੋ ਕਹੀ ਜਾਂਦਾ ਵੀ ਭਾਈ ਇੱਥੇ ਤੁਸੀਂ ਚੁਪਹਿਰਾ ਕੱਟਿਆ, ਘਰੇ ਜਾ ਕੇ ਵੀ ਕਰਿਓ, ਬਾਣੀ ਪੜ੍ਹਿਓ, ਨਾਮ ਜਪਿਓ। ਇਹ ਚੀਜ਼ਾਂ ਨਾਲ ਖਾਲਸਾ ਜੀ ਪਾਰ ਉਤਾਰਾ ਹੈ। ਕੱਲੀਆਂ ਲਾਚੀਆਂ ਨੇ ਤੇ ਗੁੜ ਨੇ ਤੇ ਮਿਸ਼ਰੀ ਨੇ ਨਹੀਂ ਤਾਰਨਾ। ਤੇ ਮਾਤਾ ਨੇ ਹੋਰ ਵੀ ਨਾਲ ਗੱਲ ਇਹ ਕੀਤੀ, ਜਿਹੜਾ ਗੁੜ ਹੈ ਨਾ ਉਹ ਮੰਗਲ ਗ੍ਰਹਿ ਨੂੰ ਪਤਾ ਨਹੀਂ ਕੀ ਦਿੰਦਾ ਹੈ, ਤੇ ਜਿਹੜੀ ਆਪਣੀ ਇਲਾਇਚੀ ਹੈ ਤੇ ਉਹ ਬੁੱਧ ਗ੍ਰਹਿ ਨੂੰ ਪਤਾ ਨਹੀਂ ਉਹਦੇ ਨਾਲ ਕੀ ਸੰਬੰਧ ਰੱਖਦੀ ਹੈ, ਵੀ ਇਲਾਇਚੀ ਜਿਹੜੀ ਉਹ ਬੁੱਧ ਗ੍ਰਹਿ ਤੋਂ ਆਉਂਦੀ, ਤਾਂ ਹੀ ਉਹ ਖਾਲਸਾ ਜੀ ਉਹ 4000 ਕਿਲੋ ਮਹਿੰਗੀ ਹੈ। ਸੋਚਿਆ ਜਾਵੇ ਵੀ ਇਹੋ ਜਿਹੀਆਂ ਗੱਲਾਂ ਨਾਲ ਕਿਵੇਂ ਤੁਸੀਂ ਲੋਕਾਂ ਨੂੰ ਭਰਮਾ ਲੈਂਦੇ ਹੋ ਤੇ ਲੋਕੀ ਭਰਮ ਵੀ ਜਾਂਦੇ ਨੇ। ਤੇ ਇੱਥੇ ਖਾਲਸਾ ਜੀ ਆਪਾਂ ਰੌਲਾ ਪਾਉਂਦੇ ਆ, ਬਾਣੀ ਪੜ੍ਹੋ, ਅੰਮ੍ਰਿਤ ਵੇਲੇ ਜਾਗੋ, ਨਾਮ ਜਪੋ, ਕੋਈ ਨਹੀਂ ਸੁਣਦਾ। ਬਾਬਾ ਜੀ ਸਮਾਂ ਹੈ ਨਹੀਂ, ਉੱਠਿਆ ਨਹੀਂ ਜਾਂਦਾ ਜੀ, ਕੀ ਕਰੀਏ ਜੀ। ਤੇ ਉਹ ਜਿਹੜੀ ਇਲਾਇਚੀ ਦਾ ਪਾਊਡਰ ਬਣਾਉਣਾ ਉਹ ਸਾਰਿਆਂ ਨੇ ਕਰ ਲਿਆ ਹੋਣਾ। ਸੋ ਭਾਈ ਮਹਾਰਾਜ ਦੇ ਨਾਮ ਦੇ ਪਿੱਛੇ ਚੱਲੀਏ, ਮਹਾਰਾਜ ਪਿੱਛੇ ਚੱਲੀਏ, ਫਿਰ ਕਾਰਜ ਸਫਲੇ ਹੋਣਗੇ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜਿਹੜੀ ਆਈ ਹੈ, ਇਹ ਹੱਡ ਬੀਤੀ ਖਾਲਸਾ ਜੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਦਇਆ ਸਦਕਾ ਮਾਤਾ ਜੀ ਦੱਸਦੇ ਕਿ ਮੇਰੀਆਂ ਦੋ ਧੀਆਂ, ਦੋ ਪੁੱਤਰ ਨੇ ਤੇ ਇੱਕ ਧੀ ਸਾਨੂੰ ਨਾ ਲੱਭੀ ਸੀ ਕਿਤੇ, ਉਹ ਅਸੀਂ ਕਿਤੇ ਗਏ ਸਾਂ ਤੇ ਉਹ ਬੱਚੀ ਵਿਚਾਰੀ ਰਾਹ ਦੇ ਵਿੱਚ ਕਿਸੇ ਨੇ ਸਿੱਟ ਦਿੱਤੀ ਸੀ ਤੇ ਅਸੀਂ ਉਹ ਚੁੱਕ ਕੇ ਲਿਆਏ। ਤੇ ਉਹ ਮਾਤਾ ਦੱਸਦੀ ਆ ਕਿ ਜਦੋਂ ਉਹ ਬੱਚੀ ਮਿਲੀ, ਉਹ ਹੱਡ ਬੀਤੀ ਸੁਣਾਉਂਦੇ ਆ, ਦੋ ਹੱਡ ਬੀਤੀਆਂ ਇਸੇ ਵੀਡੀਓ ਦੇ ਵਿੱਚ ਨੇ, ਇੱਕ ਉਹਨਾਂ ਦੀ ਵੱਡੀ ਬੇਟੀ ਜਿਹਦਾ ਵਿਆਹ ਹੁੰਦਾ ਉਹਦੀ, ਇੱਕ ਉਹ ਬੇਟੀ ਜਦੋਂ ਚੱਕੀ ਉਹਦੀ। ਮਾਤਾ ਕਹਿੰਦੀ ਮੈਂ ਪੇਕੇ ਪਰਿਵਾਰ 'ਚ ਸਾਡੇ ਨਾ ਮਹਾਰਾਜ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਜਗਦੀ ਹੁੰਦੀ ਸੀ ਸ਼ੁਰੂ ਤੋਂ, ਤੇ ਅਸੀਂ ਸ਼ੁਰੂ ਤੋਂ ਜੋ ਵੀ ਕੁਝ ਮੰਗਿਆ, ਜੋ ਕੁਝ ਲਿਆ, ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰਕੇ ਲੈਣਾ। ਘਰੋਂ ਚੱਲਣਾ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲੈਣਾ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ, ਅਕਾਲ ਪੁਰਖ ਦੀ ਕਿਰਪਾ ਸਦਕਾ ਸਾਨੂੰ ਸਭ ਕੁਝ ਮਿਲਿਆ। ਕਹਿੰਦੇ ਅਸੀਂ ਨਾ ਬਹੁਤ ਗਰੀਬ ਸਾਂ, ਬੜੀ ਗਰੀਬੀ। ਮੇਰੇ ਘਰ ਦੋ ਧੀਆਂ ਵੱਡੀਆਂ ਪਹਿਲਾਂ ਹੋਈਆਂ, ਫਿਰ ਮੇਰੇ ਘਰ ਦੋ ਪੁੱਤ ਹੋਏ, ਤੇ ਇੰਨੇ ਵੀ ਪੈਸੇ ਨਹੀਂ ਸੀ ਵੀ ਅਸੀਂ ਬੱਚੇ ਦੇ ਕੋਈ ਨਵੇਂ ਕੱਪੜੇ ਲੈ ਸਕੀਏ। ਇੱਕ ਧੀ ਦੇ ਕੱਪੜੇ ਲੈਂਦੇ ਸਾਂ ਜਾਂ ਦੋਵਾਂ ਦੇ ਲੈਂਦੇ ਸਾਂ ਤੇ ਬਾਕੀ ਸਾਰੇ ਪਾਉਂਦੇ ਸੀ। ਮੇਰੇ ਬੱਚੇ ਜਿਹੜੇ ਆ ਉਹ ਵੀ ਮੇਰੀਆਂ ਧੀਆਂ ਵਾਲੇ ਕੱਪੜੇ ਪਾ ਕੇ ਪਲੇ ਆ। ਇੰਨੀ ਗਰੀਬੀ ਸੀ, ਘਰੇ ਪੰਜ ਕੁ ਡੰਗਰ ਸੀ, ਉਹਨਾਂ ਦਾ ਦੁੱਧ ਵੇਚ ਕੇ ਹੀ ਗੁਜ਼ਾਰਾ ਕਰਦੇ ਰਹੇ। ਕਹਿੰਦੇ ਇੱਕ ਵਾਰ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਮੈਂ ਕੁਦਰਤੀ ਅਰਦਾਸ ਕੀਤੀ, ਇਹ ਪੁਰਾਣੀ ਗੱਲ ਹੈ, ਹੁਣ ਤੇ ਖਾਲਸਾ ਜੀ ਉਹ ਬੱਚੀ ਜਿਹੜੀ ਹੈ ਉਹ 16-17 ਸਾਲਾਂ ਦੀ ਹੈ, ਇਹ 16-17 ਸਾਲ ਪਹਿਲਾਂ ਦੀ ਗੱਲ ਸੁਣਾ ਰਹੇ ਹੋ। ਤੇ ਉਹ ਕਹਿੰਦੇ ਵੀ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇੱਕ ਅਰਦਾਸ ਕੀਤੀ ਕਿ ਬਾਬਾ ਜੀ ਕੀ ਫਾਇਦਾ ਵੀ ਤੁਹਾਡੇ ਦਰ ਤੇ ਆਉਂਦੇ ਆ, ਸੇਵਾ ਕਰਦੇ ਆ, ਸਿਮਰਨ ਕਰਦੇ ਆ, ਇੰਨੇ ਚਿਰ ਦੇ ਆਉਂਦੇ ਆ ਤੇ ਕੋਈ ਸਾਡੀ ਸੁਣਵਾਈ ਨਹੀਂ, ਕੋਈ ਮਹਾਰਾਜ ਘਰੋਂ ਦਲਿੱਦਰ ਨਹੀਂ ਨਿਕਲਿਆ, ਕਿਰਪਾ ਕਰੋ ਸਾਡੇ ਘਰੋਂ ਦਲਿੱਦਰ ਤੇ ਕੱਢ ਦਿਓ ਮਹਾਰਾਜ, ਕੋਈ ਚੰਗਾ ਚੋਖਾ ਖਾਣ ਜੋਗੇ ਹੋ ਜਾਈਏ, ਬਾਬਾ ਦੀਪ ਸਿੰਘ ਸਾਹਿਬ ਜੀ ਕਲਾ ਵਰਤਾਓ। ਕਹਿੰਦੇ ਮੈਂ ਬੜੀ ਰੋ ਕੇ ਤਾਨੇ ਮਿਹਣੇ ਵੀ ਬਾਬਾ ਜੀ ਨੂੰ ਸੁਣਾਏ ਬਹੁਤ ਕੁਛ, ਤੇ ਏਦਾਂ ਨਾ ਬੜੇ ਮਨ ਵਿੱਚ ਆਏ ਵੀ ਅੱਜ ਤੋਂ ਬਾਅਦ ਜਿੱਦਾਂ ਕਹਿ ਲਓ ਬੰਦਾ ਕਹਿ ਦਿੰਦਾ ਮੈਂ ਨਹੀਂ ਆਇਆ ਕਰਨਾ, ਇਹ ਕੁਛ ਨਹੀਂ ਮਿਲਦਾ, ਮਨ ਡੋਲ ਗਿਆ। ਕਹਿੰਦੇ ਫਿਰ ਜਾਣ ਲੱਗੀ ਨੇ ਫਿਰ ਅਰਦਾਸ ਕੀਤੀ ਕਿ ਬਾਬਾ ਜੀ ਮੈਂ ਅਣਜਾਣ ਆ ਤੇ ਮੇਰੇ ਘਰ ਦੁੱਖ ਹੈ, ਮਹਾਰਾਜ ਗਰੀਬੀ ਹੈ, ਮੈਂ ਤਾਂ ਬੋਲਦੀ ਆ, ਪਰ ਮੇਰੀ ਤੁਹਾਡੇ ਤੇ ਸ਼ਰਧਾ ਹੈ, ਮੈਂ ਤੁਹਾਡੇ ਨਾਲ ਗੁੱਸੇ ਨਾਰਾਜ਼ ਨਹੀਂ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦੀ, ਪਰ ਮੇਰੇ ਤੇ ਕਿਰਪਾ ਕਰੋ। ਕਹਿੰਦੇ ਇਦਾਂ ਨਾ ਤਾਨੇ ਮਿਹਣੇ ਮੈਂ ਦੇ ਕੇ ਤੇ ਘਰ ਆ ਗਈ। ਸਾਡਾ ਨਾ ਥੋੜੇ ਦਿਨਾਂ ਬਾਅਦ ਪਲਾਨ ਬਣਿਆ, ਅਸੀਂ ਦਿੱਲੀ ਜਾਣਾ ਸੀ ਕਿਸੇ ਨਾਲ, ਵਾਹਿਗੁਰੂ ਜਾਣੇ ਕੀ ਕੰਮ ਸੀ, ਉਹਨਾਂ ਨੇ ਮੈਨੂੰ ਨਹੀਂ ਦੱਸਿਆ। ਦਿੱਲੀ ਜਾਣਾ ਸੀ ਤੇ ਅਸੀਂ ਦਿੱਲੀ ਜਾਂਦੇ ਸਾਂ ਤੇ ਪੰਜਾਬ ਲੰਘੇ ਸਾਂ ਤੇ ਜਿੱਦਾਂ ਪਤਾ ਨਹੀਂ ਹਰਿਆਣਾ, ਅੱਗੇ ਹਰਿਆਣਾ ਆਉਂਦਾ, ਹਰਿਆਣੇ ਦੀ ਹੱਦ ਤੇ ਕਹਿੰਦੇ ਉੱਥੇ ਨਾ ਅਸੀਂ ਕੁਦਰਤੀ ਸਾਰੇ ਖਲੋਤੇ ਇੱਕ ਚਾਹ ਪੀਣ ਵਾਸਤੇ। ਥੋੜਾ ਜਿਹਾ ਅੱਗੇ ਜਾ ਕੇ ਸਾਡੇ ਵਿੱਚੋਂ ਕੋਈ ਜੀ ਸੀ, ਉਹਨਾਂ ਨੂੰ ਥੋੜੀ ਸ਼ੂਗਰ ਦੀ ਦਿੱਕਤ ਸੀ। ਉਹ ਕਹਿੰਦੇ ਵੀ ਅਸੀਂ ਬਾਥਰੂਮ ਵਗੈਰਾ ਜਾਣਾ, ਤੁਸੀਂ ਗੱਡੀ ਰੋਕ ਲਓ। ਗੱਡੀ ਰੋਕੀ, ਉਹ ਬਾਥਰੂਮ ਗਏ ਤੇ ਖਾਲਸਾ ਜੀ ਉੱਥੇ ਇੱਕ ਨਾ ਬੱਚੀ ਛੋਟੀ ਜੀ ਕੱਪੜਿਆਂ 'ਚ ਲਿਫਾਫਿਆਂ 'ਚ ਲਪੇਟ ਕੇ ਕਿਸੇ ਨੇ ਸਿੱਟੀ ਤੇ ਰੋਣ ਦੀ ਆਵਾਜ਼ ਆਵੇ। ਤੇ ਮਹਾਰਾਜ ਨੇ ਕਲਾ ਵਰਤਾਈ, ਜਦੋਂ ਲੰਮੀ ਉਦਾਂ ਸਟੋਰੀ ਆ ਦਾਸ ਸੁਣਾ ਦੇਵੇ। ਤੇ ਉਹ ਕਹਿੰਦੇ ਵੀ ਮੈਂ, ਮਾਤਾ ਕਹਿੰਦੀ ਵੀ ਮੈਂ ਚੱਕੀ ਜਾ ਕੇ, ਜਦੋਂ ਚੱਕੀ ਵੇਖੀ ਦੇ ਵਿੱਚ ਇੱਕ ਧੀ ਸੀ। ਤੇ ਮੈਂ ਉੱਥੇ ਅਸੀਂ ਆਸੇ-ਪਾਸੇ ਵੇਖਿਆ, ਚਲੋ ਸਾਨੂੰ ਇਹ ਤੇ ਹੋ ਗਿਆ ਵੀ ਇਹ ਕੋਈ ਸੱਟ ਸਿੱਟ ਕੇ ਗਿਆ, ਵੀ ਇਦਾਂ ਦਾ ਕੋਈ ਬੱਚਾ ਆ ਨਹੀਂ ਸਕਦਾ। ਕਹਿੰਦੇ ਅਸੀਂ ਬੱਚਾ ਚੱਕਿਆ, ਉਹਨੂੰ ਮੈਂ ਉਹਦਾ ਸਾਫ ਸਫਾਈਆ ਕੀਤਾ ਇੱਕ ਹੋਟਲ ਤੇ, ਤੇ ਉੱਥੇ ਜਾ ਕੇ ਉਹਨੂੰ ਕੱਪੜੇ ਵੀ ਅਸੀਂ ਸਾਡੀ ਜਿਹੜੀ ਗੱਡੀ 'ਚ ਬੈਠੇ ਉਹਨਾਂ ਲੈ ਕੇ ਦਿੱਤੇ, ਦੁੱਧ ਵੀ ਇੱਕ ਹੋਟਲ ਤੋਂ ਗਰਮ ਕਰਾ ਕੇ ਬੋਤਲ 'ਚ ਪਵਾ ਕੇ ਤੇ ਉਹ ਬੱਚੀ ਨੂੰ ਪਿਆਇਆ। ਤੇ ਬੱਚੀ ਜਿੱਦਾਂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਡੇ ਵਾਸਤੇ ਹੀ ਉਹ ਭੇਜੀ ਸੀ। ਮਾਤਾ ਕਹਿੰਦੀ ਅਸੀਂ ਕਾਰ ਤੇ ਕੀ ਜਾਣਾ ਸੀ, ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਇਓ ਵੀ ਅਸੀਂ ਇੱਥੋਂ ਚਲੇ ਜਾਂਦੇ ਆ। ਉਹਨਾਂ ਦੇ ਕੋਈ ਰਿਸ਼ਤੇਦਾਰੀ ਵਿੱਚ ਖਾਲਸਾ ਜੀ ਕੋਈ ਵਿਆਹ ਸੀ ਤੇ ਜਿਹੜੀ ਦੂਜੀ ਫੈਮਿਲੀ ਸੀ ਉਹ ਥੋੜੇ ਸਹਿੰਦੇ ਸੀ, ਉਹ ਕਹਿੰਦੇ ਵੀ ਸਾਨੂੰ ਤਾਂ ਨਾਲ ਲੈ ਜਾਓ। ਤੇ ਉਹ ਸਾਨੂੰ ਇਹ ਵੀ ਕਹਿਣ ਵੀ ਐਵੇਂ ਤੂੰ ਰਾਹ ਦੇ ਵਿੱਚੋਂ ਕੁੜੀ ਚੁੱਕ ਲਈ ਐ, ਵੀ ਕੀ ਪਤਾ ਕਿਹਦੀ ਐ, ਇਦਾਂ ਉਦਾਂ ਕਈ ਕੁਛ ਉਹਨਾਂ ਨੇ ਬੋਲਿਆ। ਤੇ ਮੈਂ ਉਹਨਾਂ ਨਾਲ ਨਾਰਾਜ਼ ਹੋ ਗਈ, ਮੈਂ ਕਿਹਾ ਵੀ ਤੁਸੀਂ ਜਾਣਾ ਜਾਓ, ਮੈਂ ਵਾਪਸ ਚੱਲੀ। ਤੇ ਮੇਰਾ ਘਰ ਵਾਲਾ ਵੀ ਨਾਲ ਉਤਰ ਆਇਆ, ਅਸੀਂ ਆਪਣੀ ਬੱਸ ਫੜੀ ਤੇ ਅਸੀਂ ਵਾਪਸ ਆ ਗਏ, ਬੱਚੀ ਨੂੰ ਨਾਲ ਲੈ ਆਏ। ਤੇ ਆ ਕੇ ਅਸੀਂ ਨਾ ਪਹਿਲਾਂ ਥਾਣੇ ਵਿੱਚ, ਸਾਨੂੰ ਕਿਸੇ ਨੇ ਕਿਹਾ ਵੀ ਲਿਖਾ ਦਿਓ, ਅਸੀਂ ਥਾਣੇ ਵਿੱਚ ਲਿਖਾਤਾ ਵੀ ਇੱਕ ਬੱਚੀ ਸਾਨੂੰ ਇਦਾਂ ਇਦਾਂ ਫਲਾਣੀ ਫਲਾਣੀ ਜਗ੍ਹਾ ਦੇ ਵਿੱਚੋਂ ਮਿਲੀ ਹੈ ਤੇ ਅਸੀਂ ਉਹ ਚੁੱਕ ਲਿਆਏ, ਇਦਾਂ ਦੀ ਹਾਲਤ ਸੀ, ਲਿਫਾਫਿਆਂ ਦੇ ਵਿੱਚ ਗੋਲ ਕਰਕੇ ਕੱਪੜਿਆਂ 'ਚ ਲਪੇਟ ਕੇ ਕਿਸੇ ਨੇ ਸਿੱਟੀ ਸੀ, ਨਾ ਚੁੱਕਦੇ ਤੇ ਮਰ ਜਾਣੀ ਸੀ, ਤੇ ਅਸੀਂ ਲੈ ਆਏ ਆ, ਜੇ ਕੱਲ ਨੂੰ ਕੋਈ ਗੱਲ ਬਣਦੀ ਆ ਤੇ ਸਾਡਾ ਆਹ ਵਾਲਾ ਐਡਰੈਸ ਆ, ਸਾਰਾ ਕੁਝ ਉਹਨਾਂ ਲਿਖਾਤਾ। ਉਹ ਮਾਤਾ ਕਹਿੰਦੀ ਐਸੀ ਮਹਾਰਾਜ ਦੀ ਕਿਰਪਾ ਹੋਈ, ਜਿਸ ਦਿਨ ਤੋਂ ਬੱਚੀ ਦੇ ਸਾਡੇ ਘਰ ਵਿੱਚ ਪੈਰ ਪਏ ਨਾ, ਤੇ ਬਾਬਾ ਦੀਪ ਸਿੰਘ ਸਾਹਿਬ ਨੇ ਉਹ ਭੇਜੀ ਲక్ష్ਮੀ ਸਾਡੇ ਘਰ। ਕਹਿੰਦੇ ਜਦੋਂ ਉਹਦੇ ਘਰ ਪੈਰ ਪਏ ਨਾ ਤੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਡੰਗਰਾਂ ਦਾ 15-20 ਮਹੀਨਿਆਂ ਦੇ ਵਿੱਚ ਵਿੱਚ ਦੁੱਧ ਵੱਧ ਗਿਆ। ਸਾਡੇ ਘਰੇ 5 ਡੰਗਰ ਸੀ ਦੁੱਧ ਦੇਣ ਵਾਲੇ ਤੇ 3 ਡੰਗਰ ਸੀ ਜਿਹੜੇ ਉਹ ਖਾਲੀ ਨਿਕਲੀਆਂ ਸੀ, ਇਹ ਚੋਂ ਗਾਈ ਸੀ ਤੇ 2 ਮੱਝਾਂ ਸੀ। ਕਹਿੰਦੇ ਜਿਸ ਦਿਨ ਉਹ ਧੀ ਆਈ 15-20 ਦਿਨਾਂ ਦੇ ਵਿੱਚ ਵਿੱਚ, ਮਹੀਨੇ ਦੇ ਵਿੱਚ ਵਿੱਚ ਉਹ ਜਿਹੜੀਆਂ ਗਾਈ ਤੇ ਮੱਝਾਂ ਸੀ ਉਹ ਸੂਣ ਵਾਲੀਆਂ ਹੋ ਗਈਆਂ, ਗਾਂ ਬਣ ਗਈਆਂ।
ਤੁਸੀਂ ਸਮਝਦੇ ਆ ਸਾਰੇ, ਗਾਂਹ ਉਹ ਗਰਭਵਤੀ ਹੋ ਗਈਆਂ, ਬਣ ਗਈਆਂ ਤੇ ਉਦਾਂ ਅਸੀਂ ਉਹ ਵੇਚ ਦੇਣੀਆਂ ਸੀ, ਫਿਰ ਅਸੀਂ ਰੱਖੀਆਂ। ਮਹਾਰਾਜ ਦੀ ਕਿਰਪਾ ਨਾਲ ਜਿੱਥੇ ਕਦੇ ਦੁੱਧ ਉਹਨਾਂ ਥੱਲੇ ਥੋੜਾ ਥੋੜਾ ਸੀ ਤੇ ਮਹਾਰਾਜ ਦੀ ਰਹਿਮਤ ਨਾਲ ਦੁੱਧ ਵੱਧ ਗਿਆ। ਖਾਲਸਾ ਜੀ, ਕਈ ਵਾਰ ਕਿਸੇ ਜੀਵ ਦੇ ਇਹੋ ਜਿਹੇ ਚਰਨ ਹੁੰਦੇ ਆ, ਇਹੋ ਜਿਹਾ ਔਰਾ ਹੁੰਦਾ ਆ, ਉਹ ਤੁਹਾਡੇ ਘਰੇ ਬਹੁਤ ਕੁਝ ਬਖਸ਼ਦਾ। ਤੇ ਮਹਾਰਾਜ ਦੀ ਕਿਰਪਾ ਨਾਲ ਇਦਾਂ ਦੀਆਂ ਮੇਰੇ ਕੋਲ ਤਿੰਨ ਚਾਰ ਹੱਡ ਬੀਤੀਆਂ ਆਈਆਂ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਨੂੰ ਕੋਈ ਇਹੋ ਜਿਹਾ ਜੀ ਦਿੱਤਾ, ਉਹਨਾਂ ਦੇ ਘਰ ਖਾਲਸਾ ਜੀ ਖੁਸ਼ੀਆਂ ਹੀ ਖੁਸ਼ੀਆਂ ਹੋ ਗਈਆਂ। ਕਦੇ ਹੱਸ ਕੇ ਨਹੀਂ ਸੀ ਵੇਖਿਆ ਇੰਨਾ ਇੰਨਾ ਸਮਾਂ, ਪਰ ਘਰੇ ਕੋਈ ਇਹੋ ਜਿਹਾ ਜੀ, ਇਹੋ ਜਿਹੇ ਜੀ ਨੇ ਪੈਰ ਪਾਏ, ਮਹਾਰਾਜ ਦੀ ਕਿਰਪਾ ਵਰਤ ਗਈ। ਸੋ ਇਦਾਂ ਦੀਆਂ ਦੋ ਤਿੰਨ ਹੱਡ ਬੀਤੀਆਂ ਜ਼ਰੂਰ ਹੌਲੀ ਹੌਲੀ ਕਰਕੇ ਦਾਸ ਸ਼ੇਅਰ ਕਰਦਾ। ਕੰਮਾਂ ਕਾਜਾਂ ਵਿੱਚ ਫਸੇ ਹੋਣ ਕਰਕੇ ਕਈ ਵਾਰ ਖਾਲਸਾ ਜੀ ਜਿਹੜੀ ਚਾਹੁੰਦਾ ਸੁਣਾਉਣੀ ਉਹ ਸੁਣਾਈ ਨਹੀਂ ਜਾਂਦੀ ਤੇ ਹੋਰ ਸੁਣਾ ਦਿੰਦਾ ਜਿਹੜੀ ਹੋਰ ਸੁਣੀ ਹੁੰਦੀ ਹੈ। ਤੇ ਜਿਵੇਂ ਕਰ ਕਰਾ ਕੇ ਉਹ ਜੀ ਕਹਿੰਦੇ ਜਿਸ ਦਿਨ ਤੋਂ ਸਾਡੇ ਕੋਈ ਖਬਰ ਨਹੀਂ ਆਈ, ਕੋਈ ਪੁਲਿਸ ਦਾ ਗੇੜਾ ਨਹੀਂ ਆਇਆ, ਕੋਈ ਕੁਛ ਨਹੀਂ, ਧੀ ਵਧੀ ਹੋਈ ਵੱਧਦੀ ਗਈ। ਅੱਜ 16-17 ਸਾਲਾਂ ਦੀ ਹੈ। ਅਸੀਂ ਆਪਣੀ ਕੋਠੀ ਪਾਈ, ਮੇਰੇ ਘਰ ਵਾਲੇ ਨੇ ਥੋੜੀ ਜ਼ਮੀਨ ਠੇਕੇ ਤੇ ਲਈ, ਫਿਰ ਅਸੀਂ ਟਰੈਕਟਰ ਲੈ ਲਿਆ, ਵਾਹੁਣ ਲੱਗ ਪਏ ਪੈਲੀ, ਪੈਲੀਆਂ ਵਾਹੁੰਦੇ ਰਹੇ। ਫਿਰ ਵਧਦਿਆਂ ਵਧਦਿਆਂ ਖਾਲਸਾ ਜੀ ਕਾਰਜ ਵੱਧ ਗਿਆ ਤੇ ਮਾਤਾ ਕਹਿੰਦੀ ਅਸੀਂ 80 ਕਿੱਲੇ ਠੇਕੇ ਤੇ ਵਾਹੁੰਦੇ ਆ। ਖਾਲਸਾ ਜੀ, 80 ਕਿੱਲੇ ਠੇਕੇ ਤੇ ਵਾਹੁਣਾ ਕੋਈ ਖੇਡ ਨਹੀਂ। ਤੇ ਮਹਾਰਾਜ ਦੀ ਕਿਰਪਾ ਨਾਲ ਕਹਿੰਦੀ ਉਹਨਾਂ 80 ਜਿਹੜੇ ਕਿੱਲੇ ਸੀ ਉਹਨਾਂ ਤੋਂ ਅਸੀਂ ਕਈ ਕਿੱਲੇ ਆਪਣੀ ਜ਼ਮੀਨ ਬਣਾਈ ਤੇ ਮੇਰੇ ਸਾਰੇ ਹੀ ਕਾਰਜ ਸਫਲੇ ਹੋਏ। ਮੇਰੇ ਬੱਚੇ ਰਲ ਮਿਲ ਕੇ ਰਹਿਣ ਲੱਗੇ, ਸਾਰੇ ਪੰਜ ਜਾਣੇ ਹੋ ਗਏ। ਤੇ ਹੁਣ ਜਿਹੜੀ ਨਵੀਂ, ਇਹ ਤੇ ਸੀ ਪੁਰਾਣੀ ਹੱਡ ਬੀਤੀ, ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਵਰਤਾਈ। ਹੁਣ ਖਾਲਸਾ ਜੀ ਜਿਹੜੀ ਥੋੜੇ ਦਿਨ ਪਹਿਲਾਂ ਬੀਤੀ, ਉਹ ਕਹਿੰਦੇ ਵੀ ਮੇਰੀ ਧੀ ਦਾ ਰਿਸ਼ਤਾ ਹੋਇਆ ਤੇ ਉਹ ਰਿਸ਼ਤਾ ਪਤਾ ਨਹੀਂ ਵਾਹਿਗੁਰੂ ਜਾਣੇ ਕਿਸੇ ਨੇ ਕੁਝ ਕੀਤਾ, ਜਿੱਦਾਂ ਨਾ ਸਾਡੇ ਨਾਲ ਬਹੁਤ ਥੋੜੀ ਆਸੇ-ਪਾਸੇ ਵਾਲਿਆਂ ਨਾਲ ਲੱਗਦੀ ਆ ਵੀ ਇਹ ਬੰਦੇ ਪਹਿਲਾਂ ਤਾਂ ਗਰੀਬ ਹੁੰਦੇ ਸੀ, ਇਹ ਬਣ ਕਿੱਦਾਂ ਗਏ। ਤੇ ਉਹਨਾਂ ਨੇ ਮੇਰੇ ਬੱਚਿਆਂ ਦੇ ਕੰਨ ਭਰਨੇ, ਜਿਹੜੀ ਤੁਸੀਂ ਕੁੜੀ ਆ ਤੇ ਪੰਜਵੀਂ ਰੱਖੀ ਆ, ਇਹਨੂੰ ਘਰੋਂ ਕੱਢੋ, ਇਹ ਮਾੜੀ ਆ, ਇਹ ਤੁਹਾਡੀ ਮਾਂ ਪਿਓ ਨੇ ਚੁੱਕ ਕੇ ਆਂਦੀ। ਏਦਾਂ ਕਈ ਵਾਰੀ ਮੇਰੇ ਬੱਚਿਆਂ ਨੇ ਲੜ ਵੀ ਪੈਣਾ। ਬਹੁਤ ਲੋਕਾਂ ਨੇ ਕੰਨ ਭਰੇ। ਇੱਕ ਸਾਡੇ ਆਪਣੇ ਰਿਸ਼ਤੇਦਾਰੀ ਦੇ ਵਿੱਚੋਂ, ਮੈਂ ਕਹਿਣਾ ਨਹੀਂ ਚਾਹੁੰਦੀ, ਨਾਂ ਨਹੀਂ ਉਹ ਲੈਣਾ ਚਾਹੁੰਦੀ, ਮਾਤਾ ਕਹਿੰਦੀ ਵੀ ਨਾ ਹੀ ਤੁਸੀਂ ਦੱਸਿਓ। ਉਹਨਾਂ ਨੇ ਕੀ ਕੀਤਾ, ਮੇਰੀ ਧੀ ਦਾ ਰਿਸ਼ਤਾ ਹੋਇਆ ਤੇ ਜਦੋਂ ਰਿਸ਼ਤਾ ਜਿੱਦਣ ਹੋਇਆ ਉਹ ਤੋਂ ਦੂਜੇ ਦਿਨ ਹੀ ਉਹ ਸਾਡੇ ਘਰ ਆਏ ਤੇ ਸਾਡੇ ਘਰੇ ਆ ਕੇ ਉਹਨਾਂ ਨੇ ਨਾ ਮੇਰੀ ਜਿਹੜੀ ਵੱਡੀ ਬੇਟੀ ਸੀ ਉਹਨੂੰ ਕੁਝ ਖਾਣ ਨੂੰ ਦਿੱਤਾ ਤੇ ਉਹ ਖਾ ਗਈ। ਚਲੋ ਮਹਾਰਾਜ ਦੀ ਕਿਰਪਾ ਨਾਲ 15 ਕੁ ਦਿਨ ਬਹੁਤ ਵਧੀਆ ਰਿਹਾ ਪਰਿਵਾਰ ਨਾਲ ਤੇ ਗੱਲਾਂ ਬਾਤਾਂ ਅੱਜ ਕੱਲ੍ਹ ਨਿਆਣੇ ਕਰਦੇ ਹੀ ਆ। ਤੇ ਉਸ ਤੋਂ ਬਾਅਦ ਗੱਲ ਜਿਹੜੀ ਆ ਉਹ ਵਿਗੜਨ ਲੱਗ ਪਈ। ਉਹਨਾਂ ਨੇ ਨਾਂਹ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ ਵਿਆਹ ਤੋਂ ਵੀ ਅਸੀਂ ਨਹੀਂ ਕਰਨਾ। ਮੁੰਡਾ ਕਹਵੇ ਮੈਂ ਉੱਥੇ ਵਿਆਹ ਨਹੀਂ ਕਰਾਉਣਾ ਤੇ ਉਹਦੇ ਘਰ ਦੇ ਪੁੱਛਣ ਵੀ ਗੱਲ ਕੀ ਹੈ, ਵੀ ਕੋਈ ਤੈਨੂੰ ਗੱਲ ਪਤਾ ਲੱਗੀ ਹੈ ਜਾਂ ਕੋਈ ਕੁੜੀ ਗਲਤ ਹੈ, ਕੀ ਹੈ, ਪਰ ਉਹ ਦੱਸੇ ਕੁਛ ਨਾ। ਕਹਵੇ ਹੋਇਆ ਕੁਛ ਨਹੀਂ ਹੈ, ਕੋਈ ਕਿਸੇ ਪ੍ਰਕਾਰ ਦੀ ਗਲਤੀ ਨਹੀਂ, ਪਰ ਮੈਂ ਵਿਆਹ ਨਹੀਂ ਕਰਾਉਣਾ। ਖਾਲਸਾ ਜੀ, ਜਿਹੜਾ ਕੀਤਾ ਕਰਾਇਆ ਕਿਸੇ ਦਾ ਹੋਊਗਾ ਉਹ ਅਸਰ ਕਰ ਗਿਆ। ਉਹ ਮੁੰਡਾ ਕਹਵੇ ਮੈਂ ਉੱਥੇ ਵਿਆਹ ਕਰਾਉਣਾ ਹੀ ਨਹੀਂ, ਜੋ ਮਰਜ਼ੀ ਹੋ ਜਾਵੇ, ਹੋਰ ਜਿੱਥੇ ਮਰਜ਼ੀ ਕਰਾ ਦਿਓ, ਮੈਂ ਉੱਥੇ ਨਹੀਂ ਕਰਾਉਣਾ। ਤੇ ਮਾਤਾ ਕਹਿੰਦੀ ਮੈਂ ਬਹੁਤ ਤੰਗ, ਤੇ ਮੇਰੀ ਧੀ ਹੁਣ ਖਾਲਸਾ ਜੀ ਪਹਿਲੀ ਵਾਰ ਰਿਸ਼ਤਾ ਹੋਇਆ ਤੇ ਕਈ ਵਾਰ ਬੱਚੇ ਦਾ ਮਨ ਉੱਥੇ ਜੁੜ ਜਾਂਦਾ, ਇੱਕ ਉਹ ਸਾਡੀ ਰਾਏ ਨਾਲ ਹੋ ਰਿਹਾ ਸੀ।
ਤੇ ਮੈਂ ਆਪ ਬਹੁਤ ਖੁਸ਼ ਹਾਂ, ਚੰਗਾ ਪਰਿਵਾਰ ਸੀ, ਗੁਰਸਿੱਖ ਬਾਣੀ ਪੜ੍ਹਨ ਵਾਲਾ, ਪਰ ਉਹ ਜਿਹੜਾ ਮੁੰਡਾ ਸੀ ਉਹ ਕਵੇ ਵੀ ਮੈਂ ਉੱਥੇ ਵਿਆਹ ਨਹੀਂ ਕਰਾਉਣਾ, ਤੁਸੀਂ ਜੋ ਕਰਨਾ ਕਰ ਲਓ। ਬਹੁਤ ਉਹਦੇ ਪਰਿਵਾਰ ਨੇ ਸਮਝਾਇਆ, ਉਹਦਾ ਪਰਿਵਾਰ ਸਾਡੇ ਘਰ ਆ ਕੇ ਮਾਫੀ ਮੰਗ ਕੇ ਗਿਆ ਵੀ ਪਤਾ ਨਹੀਂ ਇਹਨੂੰ ਕੀ ਗੱਲ ਹੋਈ ਹੈ। ਮਾਤਾ ਕਹਿੰਦੀ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਤੇ ਓਟ ਰੱਖ ਲਈ। ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਗਈ, ਐਤਵਾਰ ਉੱਥੇ ਪਹਿਲਾ ਚੁਪਹਿਰਾ ਕੱਟਿਆ, ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਜੋ ਵੀ ਹੋਇਆ ਤੁਹਾਡੇ ਤੋਂ ਵੱਡਾ ਤੇ ਕੁਛ ਨਹੀਂ ਹੈ ਨਾ, ਕਿਸੇ ਦਾ ਕੀਤਾ ਕਰਾਇਆ ਤੁਹਾਡੇ ਤੋਂ ਵੱਡਾ ਨਹੀਂ, ਤੁਹਾਡੇ ਨਾਂ ਤੋਂ ਵੱਡਾ ਨਹੀਂ, ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰੀ ਧੀ ਦਾ ਰਿਸ਼ਤਾ ਉੱਥੇ ਹੋ ਜਾਵੇ। ਉਹ ਜੋ ਵੀ ਉਹਨੂੰ ਪੁੱਤ ਨੂੰ ਕਿਸੇ ਨੇ ਕੁਝ ਕੀਤਾ ਕਰਾਇਆ ਜਾਂ ਕਿਸੇ ਪ੍ਰਕਾਰ ਦਾ ਕੋਈ ਅਸਰ ਹੈ, ਤੁਸੀਂ ਮਹਾਰਾਜ ਕੱਟ ਦਿਓ, ਮਿਹਰ ਕਰ ਦਿਓ, ਤੇ ਮੈਂ ਤੁਹਾਡੇ ਦਰ ਤੇ ਮਹਾਰਾਜ ਜੀ 11 ਚੁਪਹਿਰੇ ਕੱਟਾਂਗੀ। ਅਰਦਾਸ ਕਰ ਲਈ। ਪਹਿਲਾ ਚੁਪਹਿਰਾ ਕੱਟ ਕੇ ਆਈ ਤੇ ਜਿਹੜੀ ਧੀ ਸੀ ਉਹ ਬਹੁਤ ਦੁਖੀ, ਤੇ ਮੁੰਡੇ ਨਾਲ ਮੈਂ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਮੈਂ ਕਿਸੇ ਨਾਲ ਗੱਲ ਹੀ ਨਹੀਂ ਕਰਨੀ। ਜਦੋਂ ਦੂਸਰਾ ਚੁਪਹਿਰਾ ਮਾਤਾ ਕਹਿੰਦੀ ਮੈਂ ਕੱਟ ਕੇ ਆਈ, ਦੂਸਰੇ ਚੁਪਹਿਰੇ ਤੋਂ ਦੂਜੇ ਦਿਨ ਨਾ ਉਹ ਜਿਹੜਾ ਮੁੰਡਾ ਸੀ, ਜਿਹੜਾ ਮੇਰਾ ਜਵਾਈ ਬਣਨਾ ਸੀ, ਉਹ ਬਿਮਾਰ ਹੋ ਗਿਆ ਬਹੁਤ, ਬੇਹੋਸ਼ ਹੋ ਕੇ ਡਿੱਗ ਪਿਆ। ਘਰ ਦੇ ਉਹਨੂੰ ਹਸਪੀਟਲ ਲੈ ਕੇ ਗਏ, ਟੈਸਟ ਵਗੈਰਾ ਹੋਏ, ਕੁਛ ਨਹੀਂ ਆਇਆ, ਬਹੁਤ ਉਹਦਾ ਰੰਗ ਹੀ ਜਿੱਦਾਂ ਦਾ ਪੀਲਾ ਪੈ ਗਿਆ। ਫਿਰ ਉਸ ਤੋਂ ਬਾਅਦ 2-4 ਦਿਨ ਉਹਨਾਂ ਹਸਪੀਟਲ ਰੱਖਿਆ, ਫਿਰ ਵਾਪਸ ਆਇਆ। ਤੀਜਾ ਚੁਪਹਿਰਾ ਮੈਂ ਕੱਟਿਆ, ਤੀਜੇ ਚੁਪਹਿਰੇ ਤੇ ਉਹ ਮੇਰਾ ਜਿਹੜਾ ਜਵਾਈ ਸੀ ਉਹਨੂੰ ਖੂਨ ਦੀ ਉਲਟੀ ਆਈ ਸੀ। ਜਿੱਦਾਂ ਖੂਨ ਦੀ ਉਲਟੀ ਆਈ ਤੇ ਵਿੱਚ ਨਾ ਜਿੱਦਾਂ ਕੋਈ ਚੀਜ਼ਾਂ ਨਿੱਕੇ ਨਿੱਕੇ ਦਾਣੇ ਅੰਦਰੋਂ ਨਿਕਲਦੇ ਉਹ ਨਿਕਲੇ, ਤੇ ਉਹਨੂੰ ਜਦੋਂ ਖੂਨ ਦੀ ਉਲਟੀ ਆਈ ਪਰਿਵਾਰ ਸਾਰਾ ਡਰ ਗਿਆ ਵੀ ਖੂਨ ਦੀ ਉਲਟੀ ਆਉਣੀ ਖਾਲਸਾ ਜੀ ਮਾੜੀ ਮੰਨੀ ਜਾਂਦੀ ਹੈ, ਪਰ ਉਹ ਖੂਨ ਦੀ ਉਲਟੀ ਨਹੀਂ ਸੀ, ਉਹ ਜਿਹੜਾ ਕੋਈ ਕੀਤਾ ਕਰਾਇਆ ਮੇਰੀ ਧੀ ਤੇ ਉਹਨਾਂ ਨੇ ਕੀਤਾ ਸੀ, ਉਹ ਮੇਰੇ ਜਵਾਈ ਨੂੰ ਜਾ ਕੇ ਲੱਗਾ। ਖਾਲਸਾ ਜੀ ਕਾਲਾ ਇਲਮ ਇੱਕ ਇਹੋ ਜਿਹੀ ਸ਼ੈ ਹੈ ਵੀ ਇਹ ਬਹੁਤ ਜਿਹੜੀ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਅਸਾਮ ਗਏ ਨਾ ਖਾਲਸਾ ਜੀ, ਉੱਥੇ ਜਿਹੜੀ ਧੋਬਣ ਸੀ ਉਹ ਕਾਲੇ ਇਲਮ ਦੀ ਮਾਹਰ ਸੀ ਤੇ ਉਹਨੇ ਪਿੱਪਲ ਚੁੱਕ ਕੇ ਜਿਹੜਾ ਮਹਾਰਾਜ ਤੇ ਮਾਰਿਆ ਸੀ, ਐਡਾ ਬਲੀ ਸੀ, ਉਹਨੇ ਨਾ ਹੱਥ ਲਾਇਆ ਸੀ ਪਿੱਪਲ ਨੂੰ, ਇੱਕ ਮੰਤਰਾਂ ਦੇ ਨਾਲ ਹੀ ਉਹ ਚੁੱਕ ਕੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਮਾਰਿਆ ਸੀ ਤੇ ਮਹਾਰਾਜ ਜੀ ਨੇ ਧਰਤੀ ਤੋਂ ਉੱਚਾ ਹੀ ਖਿਲਾਰ ਦਿੱਤਾ ਸੀ। ਉਹ ਅੱਜ ਵੀ ਉੱਥੇ ਮੌਜੂਦ ਹੈ। ਤੇ ਕਈਆਂ ਸਿੰਘਾਂ ਨੇ ਉਹ ਦਰਸ਼ਨ ਵੀ ਕੀਤੇ ਵੀ ਪਹਿਲਾਂ ਵੀ ਉਹ ਧਰਤੀ ਤੋਂ ਉੱਚਾ ਹੀ ਸੀ, ਨਾ ਉਹਦੀ ਕੋਈ ਸਪੋਰਟ ਹੈ, ਉੱਤੇ ਉੱਚਾ ਹੀ ਖਲੋਤਾ ਮਹਾਰਾਜ ਦੀ ਕਿਰਪਾ ਨਾਲ। ਤੇ ਲੋਕਾਂ ਨੂੰ ਖਾਲਸਾ ਜੀ ਆਦਤ ਹੁੰਦੀ ਆ ਉੱਥੋਂ ਜੜ੍ਹਾਂ ਤੋੜ ਤੋੜ ਕੇ ਲਈ ਆਉਣੀ ਆ, ਮਿੱਟੀ ਕੱਢ ਕੱਢ ਲਈ ਆਉਣੀ। ਫਿਰ ਹੁਣ ਉਹਨਾਂ ਨੇ ਖਾਲਸਾ ਜੀ ਉਹਨੂੰ ਗੋਲਕ ਧਾਰਾ ਬਣਾ ਕੇ ਵੱਲ ਲਿਆ। ਤੇ ਇਦਾਂ ਦਾ ਇਲਮ ਹੁੰਦਾ ਕਾਲਾ, ਕੁਛ ਵੀ ਇਹ ਕਰ ਸਕਦਾ, ਪਰ ਜਿਹਦੇ ਕੋਲੇ ਬਾਣੀ ਹੈ ਉਹ ਤੇ ਨਹੀਂ ਚੱਲਦਾ, ਮੂਲ ਮੰਤਰ ਦੇ ਅਭਿਆਸੀ ਕੋਲੇ ਨਹੀਂ ਚੱਲਦਾ, ਇਹ ਸੱਚਾਈ ਨਾਲ ਹੈ। ਤੇ ਉਹ ਕਹਿੰਦੇ ਜਦੋਂ ਉਲਟੀਆਂ ਆਈਆਂ ਹਸਪੀਟਲ ਖੜਿਆ, ਸਾਰੇ ਟੈਸਟ ਹੋਏ ਵੀ ਕੋਈ ਕੈਂਸਰ ਵਗੈਰਾ ਨਾ ਹੋਵੇ ਜਾਂ ਕਿਸੇ ਪ੍ਰਕਾਰ, ਪਰ ਕੁਛ ਨਹੀਂ ਆਇਆ। ਜਦੋਂ ਤੋਂ ਉਲਟੀਆਂ ਆਈਆਂ ਉਹ ਤੋਂ ਅਗਲੇ ਦਿਨ ਹੀ ਮੁੰਡਾ ਕਹਿਣ ਲੱਗ ਪਿਆ ਵੀ ਮੇਰਾ ਉੱਥੇ ਕਰ ਦਿਓ ਰਿਸ਼ਤਾ, ਵੀ ਮੈਂ ਉੱਥੇ ਕਰਾਉਣਾ ਚਾਹੁੰਦਾ। ਤੇ ਮਹਾਰਾਜ ਦੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਤਿੰਨ ਹੀ ਚੁਪਹਿਰੇ ਕੱਟੇ ਤੇ ਖਾਲਸਾ ਜੀ ਕਲਾ ਵਰਤ ਗਈ। ਉਹ ਜਿਹੜਾ ਮੇਰਾ ਜਵਾਈ ਸੀ ਬਿਲਕੁਲ ਠੀਕ ਹੋ ਗਿਆ, ਜੋ ਕੋਈ ਕੀਤਾ ਕਰਾਇਆ ਸੀ ਉਹ ਸਾਰਾ ਨਾਸ਼ ਹੋ ਗਿਆ, ਬਾਬਾ ਦੀਪ ਸਿੰਘ ਸਾਹਿਬ ਦੀਆਂ ਮਿਹਰਾਂ ਵਰਤ ਗਈਆਂ।
ਤੇ ਅੱਜ ਮੇਰੀ ਧੀ ਦਾ ਉਹ ਮਾਤਾ ਜੀ ਕਹਿੰਦੇ ਉੱਥੇ ਉਸੇ ਘਰ ਵਿਆਹ ਹੋਇਆ, ਮਹਾਰਾਜ ਦੀ ਕਿਰਪਾ ਨਾਲ ਦੋਵੇਂ ਜੀ ਖੁਸ਼ ਨੇ। ਤੇ ਜਿਨ੍ਹਾਂ ਨੇ ਕੁਝ ਕੀਤਾ ਕਰਾਇਆ ਸੀ ਉਹ ਫਿਰ ਸਾਡੇ ਘਰੇ ਆਈ। ਜਦੋਂ ਸਾਡੇ ਘਰ ਆਈ ਤੇ ਮੈਂ ਆਪਣੇ ਬੱਚਿਆਂ ਨੂੰ ਪਹਿਲਾਂ ਸਮਝਾਇਆ ਸੀ ਵੀ ਤੁਹਾਨੂੰ ਕੋਈ ਖਾਣ ਨੂੰ ਦੇਵੇ, ਇਹਦੇ ਕੋਲ ਖਾਣਾ ਨਹੀਂ। ਤੇ ਜਦੋਂ ਉਹ ਚਲੇ ਗਏ ਤੇ ਮੈਂ ਪੁੱਛਿਆ ਪਰ ਬੱਚਿਆਂ ਨੂੰ ਵੀ ਤੁਹਾਨੂੰ ਕਿਸੇ ਨੂੰ ਖਾਣ ਨੂੰ ਕੁਝ ਦਿੱਤਾ? ਤੇ ਜਿਹੜਾ ਮੇਰਾ ਵੱਡਾ ਤੀਜੇ ਨੰਬਰ ਵਾਲਾ ਬੇਟਾ ਸੀ, ਉਹ ਕਹਿੰਦਾ ਵੀ ਮੈਨੂੰ ਜ਼ੋਰ ਲਾਉਂਦੀ ਸੀ ਵੀ ਆਹ ਚੀਜ਼ ਪੁੱਤ ਖਾ ਲਾ, ਮੈਂ ਤੇਰੇ ਲਈ ਲੈ ਕੇ ਆਈ, ਪਰ ਮੈਂ ਖਾਧੀ ਨਹੀਂ। ਤੇ ਖਾਲਸਾ ਜੀ ਇਹੋ ਜਿਹਾ ਲੋਕਾਂ ਦਾ ਸੁਭਾਅ ਤੇ ਮੱਚ ਮਰਿਆ ਹੋਇਆ, ਜਿਨ੍ਹਾਂ ਨੂੰ ਇਹ ਡਰ ਭੁੱਲਾ ਕਿ ਵਾਹਿਗੁਰੂ ਸਾਨੂੰ ਸਦਾ ਵੇਖਦਾ। ਜਿਹੜਾ ਕਿਸੇ ਦੇ ਘਰ ਇਹੋ ਜਿਹੀਆਂ ਅੱਗਾਂ ਲਾਉਂਦਾ ਹੈ ਨਾ ਖਾਲਸਾ ਜੀ, ਉਹਦੇ ਘਰ ਭਾਂਬੜ ਮੱਚਦੇ ਨੇ। ਜਿਹੜਾ ਕਿਸੇ ਦੇ ਅੱਗੇ ਟੋਆ ਪੁੱਟਦਾ, ਉਹਦੇ ਘਰ ਦੋ ਪੁੱਟੇ ਜਾਂਦੇ ਨੇ। ਇਹ ਸੱਚਾਈ ਹੈ। ਮਹਾਰਾਜ ਦੀ ਬਾਣੀ ਇਹ ਕਹਿੰਦੀ ਹੈ ਕਿ ਕਦੇ ਕਿਸੇ ਨਾਲ ਵਿਤਕਰਾ ਨਾ ਕਰੋ, ਕਿਸੇ ਦੀ ਮਾੜੀ ਨਾ ਕਰੋ। ਜੋ ਰਾਹ ਚੱਲ ਰਹੇ ਹੋ, ਥੋੜੀ ਖਾ ਰਹੇ ਹੋ, ਚੱਲੀ ਚੱਲੋ, ਮਹਾਰਾਜ ਨੇ ਤੁਹਾਨੂੰ ਬਹੁਤ ਕੁਝ ਦੇਣਾ। ਸੋ ਸਤਿਗੁਰੂ ਦਇਆ ਕਰਨ। ਇਹ ਮਾਤਾ ਜੀ ਨੇ ਖਾਲਸਾ ਜੀ ਦੋ ਹੱਡ ਬੀਤੀਆਂ ਸੁਣਾਈਆਂ ਵੀ ਇੱਕ ਬਾਬਾ ਦੀਪ ਸਿੰਘ ਸਾਹਿਬ ਨੇ ਸਾਨੂੰ ਉਹ ਧੀ ਬਖਸ਼ੀ ਜਿਹੜੀ ਪਤਾ ਨਹੀਂ ਕਿਹਦੀ ਸੀ, ਪਰ ਸਾਡੀ ਬਣੀ ਤੇ ਸਾਡੇ ਘਰ ਉਹ ਬਰਕਤਾਂ ਲੈ ਕੇ ਆਈ ਤੇ ਅਸੀਂ ਲਾਡਾਂ ਨਾਲ ਉਹਨੂੰ ਪਾਲਿਆ। ਤੇ ਇੱਕ ਖਾਲਸਾ ਜੀ ਉਹਦੀ ਵੱਡੀ ਧੀ ਮਾਤਾ ਦੀ ਦਾ ਉਹਦਾ ਜਿਹੜਾ ਘਰ ਵਾਲਾ ਸੀ ਉਹ ਮਨ ਮੁੱਕਰ ਗਿਆ ਵਿਆਹ ਤੋਂ, ਉਹ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਕਲਾ ਵਰਤੀ ਤੇ ਠੀਕ ਹੋ ਗਿਆ ਸਾਰਾ ਕੁਝ। ਸਤਿਗੁਰ ਦੀ ਕਿਰਪਾ ਨਾਲ ਖਾਲਸਾ ਜੀ ਐਵੇਂ ਕਾਰਜ ਹੁੰਦੇ। ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।